ਕਿ सत्संग में मिलते हैं हीरे। ਅਗਰ ਵਿਸ਼ਵਾਸ ਦਾ ਹੀਰਾ ਚਾਹੀਦਾ ਨਾ, ਉਹ ਸਤਸੰਗ ਚੋਂ ਹੀ ਮਿਲਣਾ ਹੈ। ਅਗਰ ਪ੍ਰੇਮ ਦਾ ਹੀਰਾ ਚਾਹੀਦਾ ਤਾਂ ਉਹ ਸਤਸੰਗ ਚੋਂ ਹੀ ਮਿਲਣਾ ਹੈ। ਅਗਰ ਹਿੰਮਤ ਹੌਸਲੇ ਦਾ ਹੀਰਾ ਚਾਹੀਦਾ ਹੈ, ਗਿਆਨ ਦਾ ਹੀਰਾ ਚਾਹੀਦਾ ਹੈ, ਤਾਂ ਸਤਸੰਗ ਚੋਂ ਹੀ ਮਿਲਣਾ ਹੈ। ਔਰ ਸਭ ਤੋਂ ਬੜੀ ਗੱਲ, ਅਗਰ ਪ੍ਰਭੂ ਰੂਪੀ ਹੀਰਾ ਚਾਹੀਦਾ ਤਾਂ ਉਹ ਵੀ ਸਤਸੰਗ ਚੋਂ ਹੀ, ਸੰਤਾਂ ਦੀ ਸੰਗਤ ਚੋਂ ਹੀ ਮਿਲਣਾ ਹੈ। ਪਰ ਉਹਦੇ ਵਾਸਤੇ ਜਿੱਦਾਂ ਦੱਸਿਆ ਕਿ ਖੋਜ ਨਿਕਾਲੀ। ਖੋਜ ਦਾ ਮਤਲਬ ਸਾਨੂੰ ਖੋਜਣਾ ਪੈਂਦਾ ਹੈ, ਕਿਉਂਕਿ ਜੀਸਸ ਕ੍ਰਾਈਸਟ ਨੇ ਵੀ ਕਿਹਾ ਕਿ ਤੂੰ ਜੋ ਖੋਜੇਗਾ ਤੈਨੂੰ ਉਹੀ ਮਿਲੇਗਾ। ਔਰ ਇਹ ਗੱਲ ਹਰੇਕ ਧਰਮ ਦੇ ਅੰਦਰ ਗੁਰੂਆਂ, ਰਹਿਬਰਾਂ, ਸੰਤਾਂ, ਫਕੀਰਾਂ ਨੇ ਆਪਣੇ ਆਪਣੇ ਢੰਗ ਨਾਲ ਦੱਸੀ ਹੋਈ ਹੈ। ਜਿੱਦਾਂ ਹਜ਼ਰਤ ਅਲੀ ਨੇ ਵੀ ਕਿਹਾ ਕਿ खुदा की बनाई इस कायनात में तुम जिस चीज की तलाश करते हो तुम्हें वही मिलेगी। ਜ਼ਰਾ ਗੌਰ ਕਰਨਾ, ਹੁਣ ਇਹ ਕਿੱਦਾਂ ਹੈ ਕਿ ਅਗਰ ਤੁਸੀਂ ਬੁਰਾਈ ਦੀ ਤਲਾਸ਼ ਕਰੋਗੇ ਕਿ ਮੈਂ ਬੁਰਾ ਬੰਦਾ ਲੱਭਣਾ, ਤਾਂ ਜਦੋਂ ਬੁਰੇ ਬੰਦੇ ਨੂੰ ਲੱਭਣ ਤੁਰਾਂਗੇ ਤਾਂ ਤੁਹਾਨੂੰ ਬੁਰੇ ਬੰਦੇ ਬਹੁਤ ਮਿਲ ਜਾਣਗੇ। ਤਾਂ ਜੇ ਤੁਸੀਂ ਤਲਾਸ਼ ਕਰੋ ਮੈਂ ਕੋਈ ਅੱਛਾ ਬੰਦਾ ਲੱਭਣਾ, ਤਾਂ ਅੱਛੇ ਵੀ ਬਹੁਤ ਮਿਲ ਜਾਣਗੇ ਕਿ ਨਹੀਂ? ਹੁਣ ਤੁਸੀਂ ਇੱਥੋਂ ਬਾਜ਼ਾਰ ਨੂੰ ਚਲੇ ਜਾਓ, ਮੈਂ ਗੋਭੀ ਦੇ ਫੁੱਲ ਖਰੀਦਣੇ ਆ, ਤਾਂ ਤੁਹਾਨੂੰ ਰੇਹੜੀਆਂ ਤੇ ਗੋਭੀ ਨਜ਼ਰ ਆਏਗੀ। ਤਾਂ ਜੇ ਤੁਸੀਂ ਸੋਚੋ ਮੈਂ ਗੁਲਾਬ ਦੇ ਫੁੱਲ ਖਰੀਦਣੇ ਆ, ਤਾਂ ਫਿਰ ਤੁਸੀਂ ਗੋਭੀਆਂ ਵੱਲ ਧਿਆਨ ਨਹੀਂ ਜਾਣਾ, ਫਿਰ ਤੁਹਾਡਾ ਧਿਆਨ ਹੀ ਗੁਲਾਬ ਵੱਲ ਹੋਣਾ। ਤੁਸੀਂ ਗੁਲਾਬ ਲੱਭਦੇ ਲੱਭਦੇ ਉੱਥੇ ਪਹੁੰਚ ਜਾਣਾ ਜਿੱਥੇ ਗੁਲਾਬ ਹੋਣਗੇ। ਯਾਨੀ ਇਹ ਸਾਡੇ ਤੇ ਕਿ ਅਸੀਂ ਲੱਭਣਾ ਕੀ ਚਾਹੁੰਦੇ ਹਾਂ। ਇਹ ਗੱਲ ਯਾਦ ਰੱਖਣਾ। ਇਹਦਾ ਮਤਲਬ ਕੀ ਹੈ ਕਿ ਰੱਬ ਦੀ ਬਣਾਈ ਇਸ ਦੁਨੀਆ ਦੇ ਅੰਦਰ ਸਭ ਕੁਝ ਹੈ। ਖੁਸ਼ੀ ਵੀ ਹੈ, ਗਮ ਵੀ ਹੈ, ਦੁੱਖ ਵੀ ਹੈ, ਸੁੱਖ ਵੀ ਹੈ, ਅੱਛਾ ਵੀ ਹੈ, ਬੁਰਾ ਵੀ ਹੈ, ਅੰਧੇਰਾ ਵੀ ਹੈ, ਉਜਾਲਾ ਵੀ ਹੈ, ਦੋਸਤ ਵੀ ਹੈ, ਕਹਿ ਲੋ ਦੁਸ਼ਮਣ ਵੀ ਹੈ। ਪਰ ਇਹ ਇਨਸਾਨ ਤੇ ਨਿਰਭਰ ਕਰਦਾ ਹੈ। ਜੇ ਤੁਸੀਂ ਦੁਸ਼ਮਣ ਤਲਾਸ਼ ਕਰਨੇ ਤੁਹਾਨੂੰ ਦੁਸ਼ਮਣ ਬਹੁਤ ਮਿਲ ਜਾਣਗੇ, ਤਾਂ ਜੇ ਤੁਸੀਂ ਦੋਸਤ ਤਲਾਸ਼ ਕਰਨੇ ਤੁਹਾਨੂੰ ਦੋਸਤ ਵੀ ਮਿਲ ਜਾਣਗੇ ਕਿ ਨਹੀਂ? ਪਰ ਇਹ ਗੱਲ ਕੀ ਹੈ ਕਿ ਜਦੋਂ ਮੈਂ ਦੋਸਤ ਤਲਾਸ਼ ਕਰਨੇ ਤਾਂ ਮੈਨੂੰ ਆਪਣੇ ਭਾਵਨਾ ਨੂੰ ਦੋਸਤੀ ਵਾਲੀ ਰੱਖਣਾ ਪਏਗਾ ਕਿ ਮੈਂ ਦੂਜੇ ਨੂੰ ਇੱਦਾਂ ਪਿਆਰ ਨਾਲ ਮਿਲਾਂ, ਬੁਲਾਵਾਂ ਕਿ ਉਹ ਮੇਰਾ ਦੋਸਤ ਬਣ ਜਾਵੇ, ਤਾਂ ਦੋਸਤ ਮਿਲ ਜਾਣਗੇ। ਤਾਂ ਜੇ ਮੈਂ ਕਿਸੇ ਨਾਲ ਮਿਸਬਿਹੇਵ ਕਰਾਂ, ਕਿਸੇ ਨੂੰ ਗਾਲੀ ਦੇਵਾਂ, ਕਿਸੇ ਦੀ ਬੇਇੱਜ਼ਤੀ ਕਰ ਦੇਵਾਂ, ਤਾਂ ਮੇਰਾ ਦੁਸ਼ਮਣ ਵੀ ਬਣ ਜਾਏਗਾ ਕਿ ਨਹੀਂ? ਹੁਣ ਤੁਸੀਂ ਪਹਿਲਾਂ ਦੱਸੋ ਕੀ ਚਾਹੁੰਦੇ ਹੋ? ਖੁਸ਼ੀ ਚਾਹੁੰਦੇ ਹੋ ਜਾਂ ਗਮ? ਸੁੱਖ ਚਾਹੁੰਦੇ ਹੋ ਜਾਂ ਦੁੱਖ? ਜਵਾਬ ਨਹੀਂ ਆਇਆ। ਸੁੱਖ ਚਾਹੁੰਦੇ ਹੋ? ਤਾਂ ਹੁਣ ਜ਼ਰਾ ਸੋਚ ਕੇ ਦੇਖੋ, ਇਹਨੂੰ ਸਮਝ ਕੇ ਦੇਖੋ ਕਿ ਤੁਸੀਂ ਤਲਾਸ਼ ਸੁੱਖਾਂ ਦੀ ਕਰਦੇ ਹੋ, ਤਲਾਸ਼ ਖੁਸ਼ੀਆਂ ਦੀ ਕਰਦੇ ਹੋ ਜਾਂ ਫਿਰ ਦੁੱਖਾਂ ਦੀ। ਕਿਉਂਕਿ ਤਲਾਸ਼ ਦਾ ਮਤਲਬ ਕੀ ਹੁੰਦਾ? ਜਿਸ ਤਰਫ ਸਾਡੀ ਸੋਚ ਹੈ, ਜਿਸ ਤਰਫ ਸਾਡਾ ਧਿਆਨ ਹੈ, ਅਸੀਂ ਉਹੀ ਲੱਭਦੇ ਹਾਂ। ਸਮਝਦੇ ਹੋ ਕਿ ਨਹੀਂ? ਤਾਂ ਜ਼ਿਆਦਾਤਰ ਬੰਦਾ, ਹੁਣ ਤੁਸੀਂ ਕਿਹਾ ਸਾਨੂੰ ਚਾਹੀਦੇ ਸੁੱਖ ਹੈ, ਪਰ ਜ਼ਿਆਦਾਤਰ ਧਿਆਨ ਬੰਦਾ ਦੁੱਖਾਂ ਵੱਲ ਹੀ ਹੁੰਦਾ ਹੈ। ਸੁੱਖਾਂ ਬਾਰੇ ਤੁਸੀਂ ਸੋਚਦੇ ਹੀ ਘੱਟ ਹੋ। ਜ਼ਿਆਦਾ ਧਿਆਨ ਕਿੱਧਰ ਹੁੰਦਾ ਹੈ?
ਕਹਿ ਦਿਓ, ਆਪਣੇ ਦਿਲ ਦੀ ਗੱਲ ਦੱਸਣੀ ਹੈ ਤੁਸੀਂ, ਸਾਡੇ ਕਹਿਣ ਤੇ ਨਹੀਂ। ਜ਼ਿਆਦਾਤਰ ਇਨਸਾਨ ਦੁੱਖਾਂ ਦੀ ਚਿੰਤਾ ਹੀ ਕਰਦਾ ਹੈ, ਦੁੱਖਾਂ ਬਾਰੇ ਹੀ ਸੋਚਦਾ ਹੈ। ਸੋਚਦਾ ਹੈ ਕਿ ਨਹੀਂ? ਕਿਤੇ ਮੈਨੂੰ ਆਹ ਦੁੱਖ ਨਾ ਆ ਜਾਵੇ, ਕਿਤੇ ਮੈਨੂੰ ਆਹ ਪ੍ਰੋਬਲਮ ਨਾ ਆ ਜਾਵੇ, ਕਿਤੇ ਮੈਨੂੰ ਆਹ ਪਰੇਸ਼ਾਨੀ ਨਾ ਆ ਜਾਵੇ, ਕਿਤੇ ਆਹ ਕੰਮ ਵਿਗੜ ਨਾ ਜਾਵੇ, ਕਿਤੇ ਆਹ ਕੰਮ ਇਦਾਂ ਨਾ ਹੋ ਜਾਵੇ। ਜਾਨੀ ਇਹ ਥੋੜਾ ਜਿਹਾ ਵਿਚਾਰ ਕਰਨ ਦੀ ਗੱਲ ਹੈ ਕਿ ਹਰ ਵੇਲੇ ਇਨਸਾਨ ਦੇ ਅੰਦਰ ਨੈਗੇਟਿਵਿਟੀ ਹੀ ਚੱਲਦੀ ਹੈ। ਹੁਣ ਫੇਰ ਕਵਾਂਗੇ ਕਿ ਜਿਹੜੀ ਚੀਜ਼ ਵੱਲ ਸਾਡਾ ਧਿਆਨ ਹੋਣਾ ਹੈ, ਜਿਹੜੀ ਚੀਜ਼ ਬਾਰੇ ਅਸੀਂ ਸੋਚਣਾ ਹੈ, ਸਮਝ ਲਓ ਧਿਆਨ ਦਾ ਮਤਲਬ ਹੈ ਕਿ ਜਿਹੜੀ ਚੀਜ਼ ਵੱਲ ਧਿਆਨ ਦੇਵਾਂਗੇ ਉਹ ਚੀਜ਼ ਸਾਡੇ ਜੀਵਨ 'ਚ ਆਣੀ ਵੀ ਸ਼ੁਰੂ ਹੋ ਜਾਂਦੀ ਹੈ। ਤਾਂ ਹੀ ਅਸੀਂ ਇਹ ਬਾਰ-ਬਾਰ ਕਹੀਦਾ ਹੈ ਕਿ ਜੋ ਤੁਸੀਂ ਨਹੀਂ ਚਾਹੁੰਦੇ ਉਹਦੇ ਬਾਰੇ ਨਾ ਸੋਚੋ, ਜੋ ਤੁਸੀਂ ਚਾਹੁੰਦੇ ਹੋ ਉਹਦੇ ਬਾਰੇ ਸੋਚਣਾ ਸ਼ੁਰੂ ਕਰੋ। ਜੇ ਤੁਸੀਂ ਖੁਸ਼ੀ ਚਾਹੁੰਦੇ ਹੋ ਤਾਂ ਖੁਸ਼ੀ ਬਾਰੇ ਸੋਚੋ। ਕਿੱਦਾਂ ਸੋਚਣਾ ਹੈ? ਮੈਂ ਬਹੁਤ ਖੁਸ਼ ਹਾਂ, ਮੇਰੇ ਵੱਲ ਖੁਸ਼ੀਆਂ ਆ ਰਹੀਆਂ ਹੈ, ਮੇਰੇ ਜੀਵਨ 'ਚ ਖੁਸ਼ੀਆਂ ਹੀ ਖੁਸ਼ੀਆਂ ਹੈ। ਖੁਸ਼ੀਆਂ ਬਾਰੇ ਸੋਚਣਾ ਸ਼ੁਰੂ ਕਰ ਦੇਵਾਂਗੇ ਤਾਂ ਫਿਰ ਤੁਹਾਡੇ ਜੀਵਨ 'ਚ ਖੁਸ਼ੀ ਆਣੀ ਸ਼ੁਰੂ ਵੀ ਹੋ ਜਾਏਗੀ। ਪਰ ਜ਼ਿਆਦਾਤਰ ਇਨਸਾਨ ਦਾ ਹੁੰਦਾ ਕਿਤੇ ਘਾਟਾ ਨਾ ਪੈ ਜਾਵੇ। ਇਹ ਨਹੀਂ ਕਦੀ ਬੰਦਾ ਸੋਚਦਾ ਕਿ ਮੈਂ ਸਹੀ ਸਲਾਮਤ ਖੁਸ਼ੀਆਂ ਨਾਲ ਮੰਜ਼ਿਲ ਦੇ ਵੱਲ ਜਾਣਾ, ਬਲਕਿ ਸੋਚ ਕੇ ਰਸਤੇ 'ਚ ਕੋਈ ਪ੍ਰੋਬਲਮ ਨਾ ਆ ਜਾਵੇ, ਕਿਤੇ ਮੇਰਾ ਚਲਾਨ ਨਾ ਕੱਟਿਆ ਜਾਵੇ, ਕੋਈ ਪੁਲਿਸ ਵਾਲਾ ਨਾ ਘੇਰ ਲਵੇ, ਕਿਤੇ ਗੱਡੀ ਨਾ ਖਰਾਬ ਹੋ ਜਾਵੇ। ਜਾਨੀ ਸਫ਼ਰ ਕਰਦਿਆਂ ਵੀ ਅੰਦਰ ਨੈਗੇਟਿਵਿਟੀ ਹੀ। ਹੁਣ ਜਦੋਂ ਨੈਗੇਟਿਵਿਟੀ ਚੱਲਦੀ ਹੈ ਨਾ, ਫਿਰ ਹੁਣ ਕਿਤੇ ਰਸਤੇ 'ਚ ਹੋ ਜਾਵੇ, ਦੇਖਿਆ ਮੈਂ ਸੋਚਿਆ ਸੀ ਉਹ ਹੋ ਗਿਆ, ਮੇਰੇ ਨਾਲ ਇਦਾਂ ਹੋ ਗਿਆ। ਉਹ ਭਾਈ ਸੋਚਿਆ ਹੀ ਕਿਉਂ? ਜਦੋਂ ਪਤਾ ਹੈ ਕਿ ਜੋ ਮੈਂ ਸੋਚਿਆ ਸੀ ਹੋ ਗਿਆ, ਫਿਰ ਚੰਗਾ ਸੋਚ ਲੈਂਦਾ ਕਿ ਮੈਂ ਜਾ ਰਿਹਾ, ਰਸਤਾ ਮੈਨੂੰ ਸਾਫ਼ ਮਿਲਣਾ। ਸਾਫ਼ ਦਾ ਮਤਲਬ ਉਹ ਕੋਈ ਪੁੱਛ ਗਿੱਛ ਨਹੀਂ ਹੋਣੀ, ਮੈਂ ਖੁਸ਼ੀ ਨਾਲ ਜਾਣਾ ਹੈ, ਮੇਰਾ ਮਾਲਿਕ ਮੇਰੇ ਨਾਲ ਹੈ, ਮਾਲਕ ਨੇ ਰਸਤੇ 'ਚ ਕੋਈ ਪ੍ਰੋਬਲਮ ਆਣ ਦੇਣੀ ਨਹੀਂ ਹੈ, ਸਹੀ ਸਲਾਮਤ ਮੈਨੂੰ ਮੰਜ਼ਿਲ ਤੱਕ ਲੈ ਜਾਣਾ ਹੈ। ਤਾਂ ਫਿਰ ਦੇਖੋ, ਸੋਚ ਪਹਿਲੇ ਹੀ ਅਸੀਂ ਅੱਛੀ ਸੋਚ ਕੇ ਚੱਲਦੇ ਹਾਂ ਤਾਂ ਫਿਰ ਅੱਗੇ ਰਿਜ਼ਲਟ ਵੀ ਅੱਛਾ ਹੀ ਮਿਲਦਾ, ਰਸਤਾ ਵੀ। ਕਿਉਂਕਿ ਕੁਦਰਤ ਕਹਿੰਦੀ ਹੈ ਕਿ ਜੋ ਤੂੰ ਖੋਜੇਗਾ ਨਾ, ਜਿੱਧਰ ਤੇਰਾ ਧਿਆਨ ਹੋਏਗਾ ਉਹ ਤੇਰੇ ਜੀਵਨ 'ਚ ਆਣਾ ਵੀ ਜ਼ਰੂਰ ਹੈ। ਇਸ ਲਈ ਅੱਜ ਇੱਕ ਗੱਲ ਕਵਾਂਗੇ ਕਿ ਅਗਰ ਜੀਵਨ 'ਚ ਖੁਸ਼ੀ ਚਾਹੀਦੀ ਤਾਂ ਜਿੰਨਾ ਹੋ ਸਕੇ ਬੈਠੇ ਬੈਠੇ ਖੁਸ਼ੀਆਂ ਬਾਰੇ ਸੋਚੋ। ਬੇਸ਼ੱਕ ਤੁਹਾਡੇ ਪੇਟ 'ਚ ਦਰਦ ਹੈ, ਬੇਸ਼ੱਕ ਤੁਹਾਡੇ ਸਿਰ 'ਚ ਦਰਦ ਹੈ, ਬੇਸ਼ੱਕ ਤੁਹਾਡੇ ਕਮਰ 'ਚ ਕਿਤੇ ਵੀ ਦਰਦ ਹੈ, ਪਰ ਸੋਚੋ ਖੁਸ਼ੀ ਬਾਰੇ, ਸੋਚੋ ਸਵਸਥ ਬਾਰੇ ਕਿ ਮੈਂ ਸਵਸਥ ਹਾਂ, ਮੈਂ ਬਹੁਤ ਫਿੱਟ ਹਾਂ, ਮੈਂ ਪੂਰੀ ਤਰ੍ਹਾਂ ਸਵਸਥ ਹਾਂ, ਮੈਂ ਹਰ ਦਿਨ ਸਵਸਥ ਹੋ ਰਿਹਾ ਹਾਂ। ਤੁਸੀਂ ਦੇਖੋਗੇ ਅੱਜ ਕਿਤੇ ਦਰਦ ਵੀ ਹੈ ਨਾ, ਤੁਹਾਡਾ ਧਿਆਨ ਸਵਸਥ ਵੱਲ ਹੈ ਤਾਂ ਤੁਹਾਡੇ ਜੀਵਨ 'ਚ ਸਿਹਤ, ਅੱਛੀ ਸਿਹਤ ਆਣੀ ਸ਼ੁਰੂ ਵੀ। ਪਰ ਹੁੰਦਾ ਕੀ ਹੈ, ਅੱਜ ਬੰਦਾ ਹੈਗਾ ਸਵਸਥ ਹੈ, ਪਰ ਸੋਚਦਾ ਕਿ ਕਿਤੇ ਕੋਈ ਬਿਮਾਰੀ ਨਾ ਆ ਜਾਵੇ, ਕਿਤੇ ਮੇਰੇ ਦਿਲ ਨੂੰ ਨਾ ਕੁਝ ਹੋ ਜਾਵੇ, ਕਿਤੇ ਮੇਰੇ ਲੀਵਰ 'ਚ ਕੋਈ ਪ੍ਰੋਬਲਮ ਨਾ ਆ ਜਾਵੇ, ਕਿਤੇ ਮੇਰੇ ਗੁਰਦੇ ਨਾ ਖਰਾਬ ਹੋ ਜਾਣ, ਕਿਤੇ ਮੇਰੇ ਜੋੜਾਂ 'ਚ ਨਾ ਇਦਾਂ ਹੋ ਜਾਵੇ। ਯਾਨੀ ਸੋਚਣਾ ਬੁਰਾ ਹੈ, ਔਰ ਜੇ ਬੁਰਾ ਸੋਚਦੇ ਗਏ ਤਾਂ ਯਾਦ ਰੱਖੋ ਆਣਾ ਵੀ।
ਤਾਂ ਫਿਰ ਕੀ ਚਾਹੁੰਦੇ ਹੋ ਤੁਸੀਂ? ਫਿਰ ਪੁੱਛਾਂਗੇ ਦੁਬਾਰਾ, ਬਿਮਾਰੀ ਚਾਹੁੰਦੇ ਹੋ, ਤੰਦਰੁਸਤੀ ਚਾਹੁੰਦੇ ਹੋ? ਤਾਂ ਹੁਣ ਜ਼ਰਾ ਸੋਚ ਕੇ ਦੱਸੋ, ਇਹ ਵੀ ਦੱਸੋ ਕਿ ਤੁਸੀਂ ਸੋਚਦੇ ਜ਼ਿਆਦਾ ਤੰਦਰੁਸਤੀ ਬਾਰੇ ਜਾਂ ਬਿਮਾਰੀ ਬਾਰੇ? ਸੱਚ ਦੱਸਣਾ। ਲੋਕ ਕਹਿੰਦੇ ਸਤਸੰਗ 'ਚ ਬਹਿ ਕੇ ਨਾ, ਵੈਸੇ ਉੱਦਾਂ ਦਾ ਝੂਠ ਤਾਂ ਵੈਸੇ ਵੀ ਨਹੀਂ ਬੋਲਣਾ ਚਾਹੀਦਾ, ਸਤਸੰਗ 'ਚ ਬਹਿ ਕੇ ਤਾਂ ਵੈਸੇ ਵੀ ਗੱਲ ਸੱਚੀ ਹੋਣੀ ਚਾਹੀਦੀ ਹੈ। ਹੁਣ ਸੋਚਦੇ ਕਾਹਦੇ ਬਾਰੇ ਆ ਜ਼ਿਆਦਾ? ਜਵਾਬ ਦੇ ਦਿਓ। ਬਿਮਾਰੀ ਬਾਰੇ ਨਾ? ਤਾਂ ਫਿਰ ਸੋਚ ਬਿਮਾਰੀ ਬਾਰੇ, ਸੋਚਦੇ ਫੇਲ ਹੋਣ ਬਾਰੇ, ਤਾਂ ਚਾਹੁੰਦੇ ਰਿਜ਼ਲਟ ਚਾਹੁੰਦੇ ਆ ਪਾਸ ਹੋਣ ਦਾ। ਸੋਚਦੇ ਬਿਮਾਰੀ ਬਾਰੇ ਆ, ਚਾਹੁੰਦੇ ਆ ਤੰਦਰੁਸਤੀ ਆਵੇ। ਇਹ ਤਾਂ ਉਹੀ ਗੱਲ ਹੈ, ਬੀਜੀ ਅਸੀਂ ਗੇਹੂੰ ਚਾਹੁੰਦੇ ਤਾਂ ਚਾਹੁੰਦੇ ਆ ਮੱਕੀ ਨਿਕਲੇ, ਜਾਂ ਬੀਜੀ ਕਿੱਕਰ ਜਾਂਦੇ ਆ ਬਬੂਲ ਚਾਹੁੰਦੇ ਆ, ਸੋਚਦੇ ਆ ਅੰਬ ਖਾਣ ਨੂੰ ਮਿਲਣਗੇ। ਇਹ ਤਾਂ ਹੋ ਸਕਦਾ ਹੈ। ਇਸ ਲਈ ਸੋਚ ਬਦਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਇਸ ਲਈ ਅਸੀਂ ਕਹੀਦਾ ਕਿ ਇਹ ਮਤ ਸੋਚੋ ਕਿ ਇਸ ਵਕਤ ਮੈਂ ਕਿਆ ਹੂੰ, ये मत सोचो कि इस वक्त मैं क्या हूं, बल्कि ये सोचो कि अगर मैं अपने विचारों को, अपनी आदतों को, अपने कर्मों को बदल दूं तो मैं क्या हो सकता हूं। ये सोच के देखो ਕਿ ਅਗਰ ਮੈਂ ਆਪਣੇ ਵਿਚਾਰਾਂ ਨੂੰ ਬਦਲ ਦੇਵਾਂ, ਅਗਰ ਮੈਂ ਆਪਣੀ ਸੋਚ ਨੂੰ ਬਦਲ ਦੇਵਾਂ, ਆਪਣੇ ਵਿਚਾਰਾਂ ਨੂੰ ਬਦਲ ਦੇਵਾਂ, ਆਪਣੀਆਂ ਆਦਤਾਂ ਨੂੰ ਬਦਲ ਦੇਵਾਂ, ਆਪਣੀ ਕਰਮਾਂ ਨੂੰ ਕਰਮਾਂ ਨੂੰ ਬਦਲ ਦੇਵਾਂ, ਤਾਂ ਮੈਂ ਕੀ ਹੋ। ਅੱਛਾ, ਕਰਮਾਂ ਨੂੰ ਬਦਲਣਾ ਤੁਹਾਡੇ ਹੱਥ 'ਚ ਹੈ ਕਿ ਨਹੀਂ? ਜਵਾਬ ਦਿਓ। ਕਿਉਂਕਿ ਕਈ ਕਹਿੰਦੇ ਕਰਮ ਤਾਂ ਰੱਬ ਲਿਖਦਾ ਹੈ। ਰੱਬ ਨਹੀਂ ਕਰਮ ਲਿਖਦਾ ਕਿਸੇ ਦੇ, ਸਮਝਦੇ ਹੋ ਕਿ ਨਹੀਂ? ਕਰਮ ਤੁਸੀਂ, ਕਰਮ ਕਿਹਨੂੰ ਕਹਿੰਦੇ? ਜੋ ਇਨਸਾਨ ਕਾਰਿਆ ਕਰਦਾ ਹੈ, ਜੋ ਇਨਸਾਨ ਕਰਦਾ ਹੈ, ਜੋ ਬੋਲਦਾ ਹੈ ਉਹ ਕਰਮ ਬਣ ਜਾਂਦਾ ਹੈ। ਜੋ ਇਨਸਾਨ ਕਾਰਿਆ ਕਰਦਾ ਉਹ ਕਰਮ ਬਣ ਜਾਂਦਾ ਹੈ। ਤੁਸੀਂ ਇਸ ਲਈ ਸਤਸੰਗ 'ਚ ਬੈਠੇ ਹੋ, ਇਹ ਅੱਛਾ ਕਰਮ ਹੈ। ਤੁਸੀਂ ਜਾ ਕੇ ਠੇਕੇ ਤੇ ਬਹਿ ਜਾਓ, ਬੁਰਾ ਕਰਮ ਹੈ। ਇਹ ਤੁਸੀਂ ਕਰ ਰਹੇ ਹੋ, ਇਹ ਲਿਖਿਆ ਨਹੀਂ ਹੋਇਆ। ਇਹ ਚੁਣਾਵ ਤੁਸੀਂ ਕਰਨਾ ਹੈ ਕਿ ਮੈਂ ਬੈਠਣਾ ਕਿੱਥੇ ਹੈ। ਤੁਸੀਂ ਦੁੱਧ ਦਾ ਗਲਾਸ ਪੀਂਦੇ ਹੋ, ਉਹ ਅੱਛਾ ਕਰਮ ਗਿਣਿਆ ਜਾਏਗਾ, ਕਿਉਂਕਿ ਤੁਸੀਂ ਉਹ ਕਰ ਰਹੇ ਹੋ ਜੋ ਤੁਹਾਨੂੰ ਫਾਇਦਾ ਦੇਣ ਵਾਲਾ ਹੈ। ਪਰ ਤੁਸੀਂ ਜ਼ਹਿਰ ਪੀਂਦੇ ਹੋ, ਤੁਸੀਂ ਸ਼ਰਾਬ ਪੀਂਦੇ ਹੋ, ਨਸ਼ਾ ਕਰਦੇ ਹੋ, ਕਰਮ ਬੁਰਾ ਗਿਣਿਆ ਜਾਏਗਾ, ਕਿਉਂਕਿ ਤੁਸੀਂ ਉਹਦੇ 'ਚ ਆਪਣਾ ਔਰ ਸਮਾਜ ਦਾ ਕੁਝ ਬੁਰਾ ਕਰ ਰਹੇ ਹੋ। ਤੁਸੀਂ ਕਹਿੰਦੇ ਸਮਾਜ ਦਾ ਕਿੱਦਾਂ ਹੁੰਦਾ ਕਿ ਨਹੀਂ ਬੁਰਾ? ਜਦੋਂ ਇਨਸਾਨ ਨਸ਼ਾ ਕਰ ਲੈਂਦਾ, ਗਾਲੀ ਗਲੋਚ ਕਰਦਾ, ਆਂਢੀਆਂ ਗੁਆਂਢੀਆਂ ਨਾਲ ਲੜਦਾ, ਫਿਰ ਸਮਾਜ ਦਾ ਵੀ ਤਾਂ ਨੁਕਸਾਨ ਹੁੰਦਾ ਹੀ ਹੈ ਕਿਤੇ ਨਾ ਕਿਤੇ। ਸੋ ਸਮਝਣਾ ਜ਼ਰਾ, ਕਰਮ, ਬੰਦਾ ਕਹਿੰਦਾ ਕਰਮ ਬਦਲ ਕਿੱਦਾਂ ਬਦਲਣਗੇ? ਉਹ ਕਰਮ ਕੋਈ ਉੱਥੇ ਲਿਖੇ ਹੋਏ ਨਹੀਂ ਹੈ। ਜੋ ਤੁਸੀਂ ਕੰਮ ਕਰਦੇ ਹੋ, ਕੰਮ ਕਰਦੇ ਹੋ, ਉਹ ਉਹੀ ਕਰਮ ਬਣਦੇ ਹੈ, ਸਮਝਦੇ ਹੋ? ਤੁਸੀਂ ਕਿਸੇ ਨੂੰ ਗਾਲੀ ਦਿੰਦੇ ਹੋ, ਇਹ ਕਿਹੜਾ ਕਰਮ ਬਣ ਗਿਆ? ਬੁਰਾ ਕਰਮ। ਔਰ ਤੁਸੀਂ ਕਿਸੇ ਨੂੰ ਕਿਸੇ ਨਾਲ ਅੱਛਾ ਕਰਦੇ ਹੋ, ਕਿਸੇ ਭੁੱਖੇ ਨੂੰ ਭੋਜਨ ਕਰਾਉਂਦੇ ਹੋ, ਕਿਹੜਾ ਕਰਮ ਬਣ ਗਿਆ? ਹੁਣ ਕਿਹਨਾਂ ਕੀਤਾ ਇਹ? ਇਹਦੇ ਕਰਮ ਬਦਲਣਾ ਤੁਹਾਡੇ ਹੱਥ 'ਚ ਹੈ। ਅੱਜ ਤੁਸੀਂ ਗਾਲੀ ਦੇਣ ਵਾਲੇ ਕੰਮ ਕਰਦੇ ਹੋ, ਦੂਜਿਆਂ ਨੂੰ ਨੁਕਸਾਨ ਦੇਣ ਵਾਲੇ ਕੰਮ ਕਰਦੇ ਹੋ, ਕਰਮ ਬਦਲ ਦਿਓ। ਕਰਮ ਦਾ ਮਤਲਬ ਅੱਜ ਤੋਂ ਸੋਚੋ ਮੈਂ ਕਿਸੇ ਦਾ ਬੁਰਾ ਮੈਂ ਕਿਸੇ ਦੀ ਨਿੰਦਿਆ, ਮੈਂ ਕਿਸੇ ਨੂੰ ਗਾਲੀ, ਅੱਜ ਤੋਂ ਮੈਂ ਸਭ ਨਾਲ ਪਿਆਰ ਨਾਲ ਬੋਲਣਾ ਹੈ, ਅੱਜ ਤੋਂ ਮੈਂ ਸਭ ਨਾਲ ਅੱਛਾ ਕਰਨਾ ਹੈ, ਤਾਂ ਤੁਹਾਡੇ ਕਰਮ ਬਦਲ ਗਏ। ਤੁਸੀਂ ਸੋਚ ਰਹੇ ਹੋ ਮੈਂ ਇੱਧਰ ਬੁਰੀ ਜਗ੍ਹਾ ਜਾਵਾਂ, ਕਿਸੇ ਜੂਆ ਘਰ, ਠੇਕੇ ਤੇ ਜਾਵਾਂ, ਪਰ ਜਾਂਦੇ ਜਾਂਦੇ ਸੋਚ ਲਿਆ ਅੱਜ ਤੋਂ ਨਸ਼ਾ ਛੱਡਿਆ, ਅੱਜ ਤੋਂ ਮੈਂ ਗੁਰੂ ਘਰ 'ਚ ਜਾਇਆ ਕਰਨਾ। ਹੁਣ ਤੁਹਾਡੇ ਪੈਰ ਗੁਰੂ ਘਰ ਵੱਲ ਚਲੇ ਗਏ, ਤੁਹਾਡੇ ਕਰਮ ਬਦਲ ਗਏ। ਹੁਣ ਤੁਸੀਂ ਸੋਚਦੇ ਹੋ ਅੱਧੀ ਅੱਧੀ ਰਾਤ ਨੂੰ ਮੈਂ ਮੋਬਾਈਲ ਤੇ ਨਾ YouTube ਤੇ ਕੋਈ ਫਿਲਮਾਂ ਦੇਖਦਾ ਹਾਂ, ਕੋਈ ਗਾਣੇ ਸੁਣਦਾ ਹਾਂ ਜਾਂ ਕੋਈ ਗਲਤ ਮਲਤ ਦੇਖਦਾ ਹਾਂ, ਅੱਜ ਤੋਂ ਮੈਂ ਦੇਖਣਾ ਬੰਦ, ਸਤਸੰਗ ਸੁਣਨਾ ਹੈ, ਤਾਂ ਕਰਮ ਬਦਲ ਗਿਆ। ਬਦਲ ਗਿਆ ਕਿ ਨਹੀਂ? ਹੁਣ ਤੁਸੀਂ ਸੋਚਦੇ ਹੋ ਕਿ ਭਾਈ ਮੈਂ ਅੱਠ ਨੌ ਵਜੇ ਸੁੱਤਾ ਉੱਠਦਾ ਹਾਂ, ਪਰ ਅੱਜ ਤੋਂ ਮੈਂ ਚਾਰ ਵਜੇ ਜਾਂ ਪੰਜ ਵਜੇ ਉੱਠ ਕੇ ਪਹਿਲਾਂ ਆਪਣੇ ਮਾਲਿਕ ਦਾ ਸਿਮਰਨ ਕਰਿਆ ਕਰਨਾ ਹੈ। ਇਹ ਸੋਚ ਬਦਲਣ ਦੇ ਨਾਲ ਜਦੋਂ ਤੁਸੀਂ ਪੰਜ ਵਜੇ ਉੱਠ ਕੇ, ਚਾਰ ਵਜੇ ਉੱਠ ਕੇ ਸਿਮਰਨ ਕਰਨਾ ਸ਼ੁਰੂ ਕਰਦੇ ਹੋ, ਤੁਹਾਡਾ ਕਰਮ ਬਦਲ ਗਿਆ ਕਿ ਨਹੀਂ? ਹੁਣ ਕਰਮ ਬਦਲਦਿਆਂ ਹੀ ਤੁਹਾਡੇ ਹਾਲਾਤ ਬਦਲਣੇ ਸ਼ੁਰੂ ਹੋ ਜਾਂਦੇ ਹੈ। ਇੱਕ ਬੰਦਾ ਅੱਠ ਵਜੇ ਸੁੱਤਾ ਉੱਠਦਾ, ਦੂਜਾ ਸੋਚੇ ਕਿ ਮੈਂ ਸਵੇਰੇ ਉੱਠ ਕੇ ਸਿਮਰਨ ਵੀ ਕਰਨਾ ਹੈ ਤਾਂ ਥੋੜੀ ਸੈਰ ਵੀ ਕਰਨੀ ਹੈ। ਤਾਂ ਦੇਖੋ ਕਰਮ ਬਦਲਿਆ ਤਾਂ ਸਿਹਤ ਵਿੱਚ ਵੀ ਬਦਲਾਅ ਆਉਣਾ ਸ਼ੁਰੂ ਹੋ ਜਾਣਾ ਹੈ। ਮਨ ਦੇ ਵਿੱਚ ਜਿਹੜੇ ਗਲਤ ਮਲਤ ਵਿਚਾਰ ਚੱਲਦੇ, ਜਦੋਂ ਸਵੇਰੇ ਸਵੇਰੇ ਉੱਠ ਕੇ ਆਪਣੇ ਪ੍ਰਭੂ ਦਾ ਸਿਮਰਨ ਕਰਨਾ ਤਾਂ ਮਨ ਵੀ ਸੈੱਟ ਹੋਣਾ ਸ਼ੁਰੂ ਹੋ ਜਾਣਾ ਹੈ। ਫਿਰ ਜਿਹੜਾ ਮਨ ਮਾੜੀ ਮਾੜੀ ਗੱਲ ਤੇ ਡਰਦਾ ਹੈ, ਮੇਰਾ ਕੀ ਬਣੂ, ਕੀ ਹੋਏਗਾ, ਜਦੋਂ ਪ੍ਰਭੂ ਦਾ ਸਿਮਰਨ ਕਰਾਂਗੇ ਉਹਦੇ ਨਾਲ ਇਹ ਮਨ ਜੁੜੇਗਾ ਤਾਂ ਫਿਰ ਮਨ ਨੂੰ ਇੱਕ ਹਿੰਮਤ ਵੀ ਮਿਲੇਗੀ ਕਿ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਮੈਨੂੰ ਨਾ ਡਰਨ ਦੀ ਨਾ ਚਿੰਤਾ ਕਰਨ ਦੀ ਲੋੜ ਹੈ, ਕਿਉਂਕਿ ਜੇ ਉਹ ਮੇਰੇ ਨਾਲ ਹੈ ਤਾਂ ਮੈਨੂੰ ਹਰ ਜਗ੍ਹਾ ਕਾਮਯਾਬੀ ਜ਼ਰੂਰ, ਮੈਨੂੰ ਸਫਲਤਾ ਜ਼ਰੂਰ। ਯਾਨੀ ਮਨ ਜਦੋਂ ਉਹਦੇ ਨਾਲ ਜੁੜਦਾ ਹੈ ਤਾਂ ਉਹਦੇ ਨਾਲ ਜੁੜ ਕੇ ਮਨ ਦੇ ਵਿਚਾਰਾਂ 'ਚ ਵੀ ਪ੍ਰਭਾਵ ਅੱਛਾ ਪੈਣਾ ਸ਼ੁਰੂ ਹੋ ਜਾਂਦਾ ਹੈ। ਇਹ ਗੱਲ ਯਾਦ ਰੱਖਣਾ। ਇਸ ਲਈ ਇਹ ਨਾ ਦੇਖੋ ਇਸ ਲਈ ਮੈਂ ਕੀ ਹਾਂ। ਹੋ ਸਕਦਾ ਇਸ ਲਈ ਤੁਸੀਂ ਬਿਮਾਰ ਹੋਵੋ, ਕਿਉਂਕਿ ਕਿਤੇ ਨਾ ਕਿਤੇ ਕੋਈ ਦਰਦ ਹੋਵੇ, ਕੋਈ ਪੀੜਾ ਹੋਵੇ। ਇਹ ਸੋਚੋ ਕਿ ਅਗਰ ਮੈਂ ਆਪਣੀ ਸੋਚ ਨੂੰ ਬਦਲ ਦੇਵਾਂ, ਕਿਉਂਕਿ ਅੱਜ ਤੱਕ ਮੈਂ ਬੁਰਾ ਹੀ ਸੋਚਿਆ, ਬਿਮਾਰੀ ਬਾਰੇ ਸੋਚਿਆ, ਪਰ ਅੱਜ ਮੈਂ ਸੋਚ ਬਦਲਣੀ ਹੈ, ਅੱਜ ਤੋਂ ਮੈਂ ਤੰਦਰੁਸਤੀ ਬਾਰੇ ਸੋਚਣਾ ਹੈ। ਅੱਜ ਤੋਂ ਮੈਂ, ਸਮਝਦੇ ਹੋ ਕਿ ਨਹੀਂ? ਕਿਉਂਕਿ ਕਈ ਵਾਰ ਦੇਖਿਆ ਹੈ ਬੰਦਾ ਸੋਚਦਾ ਹੈ ਮੇਰੇ ਗੋਡੇ 'ਚ ਦਰਦ ਹੈ, ਦਰਦ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਤਾਂ ਵਧਣੀ ਹੈ। ਤਾਂ ਜੇ ਸੋਚੋ ਹਰ ਦਿਨ ਘਟ ਰਹੀ ਹੈ, ਹਰ ਦਿਨ ਮੈਂ ਠੀਕ ਹੋ ਰਿਹਾ ਹਾਂ, ਹਰ ਦਿਨ, ਕਿਉਂਕਿ ਇਹ ਗੱਲ ਹਮੇਸ਼ਾ ਯਾਦ ਰੱਖਣਾ, ਅੱਜ ਸਾਇੰਸ ਨੇ ਇਹ ਚੀਜ਼ ਸਾਬਿਤ ਕੀਤੀ ਹੈ ਕਿ ਇਨਸਾਨ ਜੋ ਮਨ 'ਚ ਸੋਚਦਾ ਨਾ, ਸਾਡੇ ਸਰੀਰ ਦੀਆਂ ਗ੍ਰੰਥੀਆਂ ਉੱਦਾਂ ਦਾ ਰਸ ਰਿਲੀਜ਼ ਕਰਦੀਆਂ ਹੈ, ਯਾਨੀ ਉੱਦਾਂ ਦਾ ਰਸ ਇਹਨਾਂ ਚੋਂ ਨਿਕਲਣਾ ਸ਼ੁਰੂ ਕਹਿ ਦਿਓ ਹੋ ਜਾਂਦਾ ਹੈ। ਜਦੋਂ ਅਸੀਂ ਡਰ ਵਾਲੇ ਵਿਚਾਰ ਸੋਚਦੇ ਹਾਂ ਤਾਂ ਮਨ ਉੱਦਾਂ ਦਾ ਰਸ ਇਹ ਗ੍ਰੰਥੀਆਂ ਰਿਲੀਜ਼ ਕਰਦੀਆਂ ਕਿ ਪੂਰਾ ਸਰੀਰ ਕੰਬਣ ਲੱਗ ਜਾਂਦਾ ਹੈ। ਜਦੋਂ ਅਸੀਂ ਵਿਸ਼ਵਾਸ ਵਾਲੇ ਵਿਚਾਰ ਸੋਚਦੇ ਹਾਂ ਤਾਂ ਮਨ ਫੀਲ ਕਰਦਾ ਸਟਰੋਂਗ, ਉਹਦੇ ਅੰਦਰ ਉਦਾਂ ਹੀ ਇੱਕ ਸ਼ਕਤੀ ਜਿਹੀ ਮਹਿਸੂਸ ਹੋਣ ਲੱਗ ਜਾਂਦੀ, ਮੈਂ ਕਰ ਸਕਦਾ ਹਾਂ। ਜਦੋਂ ਅਸੀਂ ਜਿੱਦਾਂ ਦੇ ਅਸੀਂ ਵਿਚਾਰ ਸੋਚਦੇ ਹਾਂ, ਬਿਮਾਰੀ ਵਾਲੇ ਵਿਚਾਰ ਸੋਚਦੇ ਹਾਂ, ਤਾਂ ਸਾਡੇ ਸਰੀਰ ਦੇ ਸੈੱਲਾਂ ਨੇ ਸਾਡੇ ਸਰੀਰ ਦੇ ਅੰਦਰ ਵੈਸੇ ਰਸ ਪੈਦਾ ਕਰਨੇ ਸ਼ੁਰੂ ਕਰ ਦੇਣੇ ਹੈ। ਕਿਉਂਕਿ ਸਰੀਰ ਕੀ ਹੈ ਇਹਦੇ 'ਚ? ਕਹਿੰਦੇ ਗ੍ਰੰਥੀਆਂ ਹੀ ਹੈ ਕਿ ਜਿੱਦਾਂ ਦੀ ਤੇਰੀ ਸੋਚ ਹੋਣੀ ਹੈ, ਇਹਨਾਂ ਵੈਸਾ ਰਸ ਰਿਲੀਜ਼ ਕਰਨਾ ਹੈ। ਜਿੱਦਾਂ ਬੰਦਾ ਕਹਿੰਦਾ ਨਾ ਕਿ ਆਹ ਸਾਹਮਣੇ ਬਰਤਨ ਵਿੱਚ ਪਾਣੀ ਹੈ, ਹੁਣ ਜੇ ਮੈਂ ਸੋਚਿਆ ਚ ਨਮਕ ਘੋਲ ਦੇਵਾਂ ਤਾਂ ਨਮਕੀਨ ਹੋ ਜਾਏਗਾ, ਜੇ ਸੋਚਿਆ ਮਿੱਠਾ ਘੋਲ ਦੇਵਾਂ ਉਹ, ਹੁਣ ਉਹਨੂੰ ਕਿੱਦਾਂ ਦਾ ਬਣਾਉਣਾ ਹੈ ਇਹ ਸਾਡੀ ਸੋਚ ਤੇ ਨਿਰਭਰ ਹੈ। ਇੱਕ ਬੰਦਾ ਸੋਚਦਾ ਕਿ ਮੈਂ ਬਈ ਇਹ ਪਾਣੀ ਨੂੰ ਚਾਹ ਬਣਾ ਕੇ ਪੀਣਾ ਹੈ ਤਾਂ ਉਹਦੀ ਚਾਹ ਬਣਾ ਲੈਂਦਾ ਹੈ। ਕੋਈ ਸੋਚਦਾ ਮੈਂ ਪਾਣੀ ਦਾ ਸ਼ਰਬਤ ਬਣਾ ਕੇ ਪੀਣਾ ਹੈ ਤਾਂ ਉਹ ਪਾਣੀ ਤੋਂ ਕੀ ਬਣਾਉਂਦਾ ਹੈ। ਪਹਿਲਾਂ ਕਿੱਥੇ ਖਿਆਲ ਆਉਂਦਾ ਹੈ? ਸੋਚ ਵਿੱਚ ਆਉਂਦੀ ਕਿ ਨਹੀਂ? ਜਿੱਦਾਂ ਕਈ ਪੁੱਛਦੇ ਅੱਜ ਕੀ ਖਾਓਗੇ, ਤਾਂ ਬੰਦਾ ਸੋਚਦਾ ਅੱਜ ਕੀ ਖਾਈਏ, ਸੋਚਦੇ ਹੋ ਕਿ ਨਹੀਂ? ਫਿਰ ਬਾਅਦ ਚੋਂ ਤੁਸੀਂ ਬੋਲ ਕੇ ਦੱਸਦੇ ਹੋ ਕਿ ਅੱਜ ਆਹ ਚੀਜ਼ ਖਾਣ ਨੂੰ ਦਿਲ ਕਰਦਾ ਹੈ, ਅੱਜ ਆਹ ਚੀਜ਼ ਪੀਣ ਨੂੰ ਦਿਲ ਕਰਦਾ ਹੈ। ਬੋਲੋ, ਜਵਾਬ ਦਿਓ, ਇੱਦਾਂ ਹੀ ਹੁੰਦੀ ਹੈ ਕਿ ਨਹੀਂ? ਸੋ ਇੱਦਾਂ ਮਤਲਬ ਕੀ ਹੈ ਕਿ ਬੰਦਾ ਜੋ ਸੋਚਦਾ ਹੈ ਫਿਰ ਉਹੀ ਚੀਜ਼ ਬਣਨੀ ਵੀ ਬਾਅਦ ਵਿੱਚ ਬਣਦੀ, ਪਹਿਲਾਂ ਸੋਚ। ਇਸ ਲਈ ਹੁਣ ਇਹ ਸੋਚਣਾ ਸ਼ੁਰੂ ਕਰੋ, ਜੇ ਮੈਂ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਉਣਾ ਚਾਹੁੰਦਾ ਹਾਂ ਤਾਂ ਅੱਜ ਤੋਂ ਇਹ ਸੋਚਣਾ ਸ਼ੁਰੂ ਕਰੋ, ਮੈਂ ਬਹੁਤ, ਮੇਰੇ ਜੀਵਨ 'ਚ ਖੁਸ਼ੀਆਂ ਹੀ, ਕਿਉਂਕਿ ਜ਼ਰਾ ਸੋਚ ਕੇ ਦੇਖੋ, ਇਹ ਜ਼ਿੰਦਗੀ ਬਣਾਉਣ ਵਾਲਾ ਕੌਣ ਹੈ? ਇਹ ਜ਼ਿੰਦਗੀ ਬਣਾਈ ਕਿਸਨੇ ਹੈ? ਜ਼ਰਾ ਆਪਣੇ ਆਪ ਦੇ ਅੰਦਰ ਨਾ ਇਹ ਸਵਾਲ ਕਰਕੇ ਦੇਖੋ, ਕਿਹਨੇ ਜ਼ਿੰਦਗੀ ਬਣਾਈ ਹੈ? ਬਾਈਬਲ ਦੇ ਅੰਦਰ ਇੱਕ ਲਾਈਨ ਬੜੀ ਪਿਆਰੀ ਹੈ। ਬਾਈਬਲ ਦੇ ਅੰਦਰ ਲਿਖਿਆ ਹੋਇਆ ਹੈ ਕਿ ਈਸ਼ਵਰ ਨੇ ਹਰ ਚੀਜ਼ ਕੋ ਬਣਾਇਆ, ईश्वर ने हर चीज को बनाया। जब हर चीज बनकर तैयार हो गई तो ईश्वर ने कहा देखो सब कुछ कितना अच्छा बना है। ਸਮਝਦੇ ਹੋ ਕਿ ਨਹੀਂ? ਸਭ ਕੁਝ ਕਿਤਨਾ। ਤਾਂ ਹੁਣ ਜ਼ਰਾ ਤੁਸੀਂ ਆਪਣੇ ਬਾਰੇ ਸੋਚੋ, ਤੁਹਾਨੂੰ ਕਿਹਨੇ ਬਣਾਇਆ ਹੈ? ਜਵਾਬ ਦੇ ਦਿਓ। ਜੇ ਬੰਦਾ ਕਹੇ ਮਾਂ ਬਾਪ ਨੇ ਬਣਾਇਆ ਹੈ ਤਾਂ ਮਾਂ ਬਾਪ ਨੂੰ ਪਤਾ ਹੁੰਦਾ ਗਰਭ 'ਚ ਕੀ ਬਣ ਰਿਹਾ ਹੈ, ਮੁੰਡਾ ਬਣ ਰਿਹਾ, ਕੁੜੀ ਬਣ ਰਹੀ ਹੈ, ਲੜਕਾ ਹੈ, ਲੜਕੀ ਹੈ, ਇਹਦੇ ਅੰਗ ਕਿੱਦਾਂ ਦੇ ਹੋਣੇ, ਇਹਦੇ ਨੈਣ ਨਕਸ਼ ਕਿੱਦਾਂ ਦੇ ਹੋਣੇ ਹੈ, ਕਿਸੇ ਨੂੰ ਪਤਾ ਹੁੰਦਾ ਉਸ ਲਈ ਮਾਂ ਬਾਪ ਨੂੰ? ਮਾਂ ਨੂੰ ਵੀ ਨਹੀਂ ਪਤਾ ਹੁੰਦਾ ਮੇਰੇ ਅੰਦਰ ਕੀ ਚੱਲ ਰਿਹਾ ਹੈ। ਜੇ ਮਾਂ ਨੂੰ ਪੁੱਛੇ ਕੋਈ, ਹਾਂ ਵੀ ਧੀ ਹੈ ਕਿ ਪੁੱਤ, ਇਹਦੇ ਇਹਦਾ ਰੰਗ ਕਿੱਦਾਂ ਦਾ ਹੋਣਾ ਹੈ, ਇਹਦੇ ਸਿਰ ਤੇ ਵਾਲ ਕਿੱਦਾਂ ਦੇ ਹੋਣੇ, ਅੱਖਾਂ ਦਾ ਰੰਗ ਕਿੱਦਾਂ ਦਾ ਹੋਣਾ, ਮਾਂ ਨੇ ਕਹਿਣਾ ਮੈਨੂੰ ਕੀ ਪਤਾ। ਹਾਲਾਂਕਿ ਉਹਦੇ ਅੰਦਰ ਬਣ ਰਿਹਾ ਸਭ ਕੁਝ, ਸਾਰੀ ਗਤੀਵਿਧੀ ਚੱਲ ਰਹੀ ਹੈ, ਪਰ ਮਾਂ ਨੂੰ ਵੀ ਪਤਾ ਕਿ ਜਦੋਂ ਬੱਚਾ ਜਨਮ ਲੈਂਦਾ ਹੈ ਫਿਰ ਪਤਾ ਲੱਗਦਾ ਉਹਦੇ ਨੈਣ ਨਕਸ਼ ਕਿੱਦਾਂ ਦੇ ਹੈ, ਉਹਦੇ ਹੱਥ ਪੈਰ ਕਿੱਦਾਂ ਦੇ ਹੈ। ਨਹੀਂ ਤਾਂ ਕਈ ਬੱਚੇ ਜਨਮ ਲੈਂਦੇ ਜਿਨ੍ਹਾਂ ਦੇ ਅੰਗ ਵੀ ਕੰਪਲੀਟ ਨਹੀਂ ਹੁੰਦੇ, ਕਿਸੇ ਦਾ ਹੱਥ ਨਹੀਂ ਹੁੰਦਾ, ਕਿਸੇ ਉਂਗਲੀਆਂ ਨਹੀਂ ਹੁੰਦੀਆਂ, ਕਿਸੇ ਦੀਆਂ ਉਂਗਲੀਆਂ ਪੰਜ ਦੀ ਜਗ੍ਹਾ ਛੇ ਹੁੰਦੀਆਂ ਹੈ। ਮਾਂ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਅੰਦਰ ਕੀ ਹੈ। ਸੋ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਬਣਾਉਣ ਵਾਲਾ ਉਹ ਈਸ਼ਵਰ ਹੈ, ਪਰਮਾਤਮਾ ਹੈ। ਮਾਂ ਬਾਪ ਤਾਂ ਇੱਕ ਜ਼ਰੀਆ ਹੈ, ਮਾਂ ਬਾਪ ਇੱਕ ਜਰੀਆ ਹੈ, ਜ਼ਿੰਦਗੀ ਦੇਣ ਵਾਲਾ ਪਰਮਾਤਮਾ। ਤਾਂ ਜ਼ਰਾ ਸੋਚੋ, ਅੱਜ ਅਸੀਂ ਕਹਿੰਦੇ ਮੇਰੇ ਜੀਵਨ 'ਚ ਕੁਝ ਅੱਛਾ ਹੈ ਨਹੀਂ, ਮੈਂ ਅੱਛਾ ਹੈ ਨਹੀਂ, ਆਹ ਅੱਛਾ ਹੈ ਨਹੀਂ, ਤਾਂ ਈਸ਼ਵਰ ਨੇ ਕੀ ਕਿਹਾ ਕਿ ਮੈਨੇ ਜੋ ਬਣਾਇਆ ਹੈ ਬਹੁਤ। ਤਾਂ ਜੇ ਬੰਦਾ ਇਹ ਸੋਚੇ ਕਿ ਈਸ਼ਵਰ ਨੇ ਖੁਦ ਕਿਹਾ ਹੈ, ਮੇਰੇ ਭਗਵਾਨ ਨੇ ਖੁਦ ਕਿਹਾ ਮੈਂ ਜੋ ਵੀ ਬਣਾਇਆ ਬਹੁਤ ਅੱਛਾ ਬਣਾਇਆ ਹੈ, ਤਾਂ ਜੇ ਮੈਨੂੰ ਉਸ ਈਸ਼ਵਰ ਨੇ ਬਣਾਇਆ ਹੈ ਤੇ ਇਹਦਾ ਮਤਲਬ ਮੈਂ ਬਹੁਤ ਅੱਛਾ ਹਾਂ, ਮੇਰੀ ਜ਼ਿੰਦਗੀ ਬਹੁਤ ਅੱਛੀ ਹੈ, ਮੇਰੇ ਨਾਲ ਸਭ ਕੁਝ ਅੱਛਾ। ਔਰ ਦੇਖੋ, ਸ਼੍ਰੀ ਕ੍ਰਿਸ਼ਨ ਵੀ ਇਹੀ ਗੱਲ ਅਰਜੁਨ ਨੂੰ ਸਮਝਾ ਰਹੇ ਹੈ ਗੀਤਾ ਦੇ ਅੰਦਰ ਕਿ ਜੋ ਹੋਇਆ ਅੱਛਾ ਹੋਇਆ, ਜੋ ਹੋ ਰਿਹਾ ਹੈ ਔਰ ਜੋ ਹੋਏਗਾ ਬਹੁਤ। ਪਰ ਇਨਸਾਨ ਦੀ ਸੋਚ ਤਾਂ ਬੁਰਾ ਹੀ ਤੇ ਹੀ ਹੈ, ਜੋ ਹੋਇਆ ਮਾੜਾ ਹੋਇਆ, ਜੋ ਹੋ ਰਿਹਾ ਮਾੜਾ ਹੀ ਹੋ ਰਿਹਾ ਹੈ, ਪਤਾ ਨਹੀਂ ਇਹ ਤੋਂ ਅੱਗੇ ਜਾ ਕੇ ਕਿਤੇ ਮਾੜਾ ਹੀ ਨਾ ਹੋਵੇ। ਤਾਂ ਯਾਦ ਰੱਖੋ, ਜੇ ਸੋਚ ਮਾੜੇ ਵੱਲ ਹੈ ਨਾ, ਤਾਂ ਵੀ ਹੋਣਾ ਵੀ ਕਹਿ ਦਿਓ। ਇਸ ਲਈ ਇਹ ਆਪਣੀ ਸੋਚ ਨੂੰ ਪਹਿਲਾਂ ਬਦਲਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਦ ਤੱਕ ਸਾਡੀ ਸੋਚ ਨਹੀਂ ਬਦਲੇਗੀ, ਇਹ ਸਾਡੀ ਸੋਚ ਮਾੜੇ ਤੋਂ ਅੱਛੇ ਵੱਲ ਨਹੀਂ ਆਏਗੀ, ਬਿਮਾਰੀ ਤੋਂ ਤੰਦਰੁਸਤੀ ਵੱਲ ਨਹੀਂ ਆਏਗੀ, ਉਦੋਂ ਤੱਕ ਸਾਡੇ ਜੀਵਨ 'ਚ ਖੁਸ਼ੀ, ਤੰਦਰੁਸਤੀ, ਅੱਛਾਈ ਕਦੀ ਆ ਹੀ ਨਹੀਂ ਸਕਦੀ। ਕਿਉਂਕਿ ਜੈਸੀ ਸਾਡੀ ਸੋਚ ਹੋਣੀ ਹੈ, ਅਸੀਂ ਆਪਣੇ ਵੱਲ ਅਟਰੈਕਟ ਵੀ, ਖਿੱਚਣਾ ਵੀ ਉਸੇ ਚੀਜ਼ ਨੂੰ ਹੈ। ਇਹ ਯਾਦ ਰੱਖੋ, ਇਹ ਅੱਜ ਦਾ ਸਤਸੰਗ ਹੈ, ਇਹ ਅੱਜ ਦਾ ਮਤਲਬ ਅੱਜ ਕੱਲ੍ਹ ਦੇ ਸਮੇਂ ਦੇ ਮੁਤਾਬਿਕ ਜੋ ਸਾਇੰਸ ਨੇ ਰਿਸਰਚ ਕੀਤੀ ਹੈ। ਇਹ ਗੱਲ ਸਭ ਯਾਦ ਰੱਖਣਾ ਸਾਰਿਆਂ ਨੇ, ਕਿਉਂਕਿ ਕਈ ਇਨਸਾਨ ਸੋਚਦੇ ਆ ਕਿ ਲੈ ਵੀ ਸਤਸੰਗ ਤਾਂ ਗੱਲ ਨਾ ਪੁਰਾਣੇ ਵੇਦਾਂ ਸ਼ਾਸਤਰਾਂ ਦੀ ਹੁੰਦੀ ਹੈ, ਜਾਂ ਸਤਸੰਗ ਦੇ ਵਿੱਚ ਗੱਲ ਪੁਰਾਣੇ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਅਵਤਾਰਾਂ ਦੀ ਜ਼ਿੰਦਗੀ ਦੀ ਹੁੰਦੀ ਹੈ। ਉਹ ਤਾਂ ਤੁਸੀਂ ਰੋਜ਼ ਹੀ ਸੁਣਦੇ ਹੋ। ਅੱਜ ਕੋਈ ਨਵਾਂ ਸੁਣੀਏ ਜਿੰਨਾ ਤੁਹਾਡਾ ਜੀਵਨ ਬਦਲੇ। ਸਮਝਦੇ ਹੋ ਕਿ ਨਹੀਂ? ਬਦਲਣਾ ਚਾਹੁੰਦੇ ਹੋ ਕਿ ਨਹੀਂ ਜ਼ਿੰਦਗੀ? ਸਮਝਣਾ ਜ਼ਰਾ ਸਾਰਿਆਂ ਨੇ, ਇਹ ਜ਼ਿੰਦਗੀ ਬਦਲੇਗੀ ਉਦੋਂ ਹੀ ਜਦੋਂ ਮੁਸ਼ਕਿਲਾਂ ਵਿੱਚ ਵੀ ਅਸੀਂ ਮੁਸਕਰਾਵਾਂਗੇ, ਕਿਉਂਕਿ ਸਾਡੇ ਗੁਰੂ ਰਹਿਬਰ ਵੀ ਇਹੀ ਤਾਂ ਦੱਸ ਗਏ। ਗੁਰੂਆਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਤਾਂ ਉੱਥੇ ਬਹਿ ਕੇ ਉਹਨਾਂ ਨੇ ਹਾਏ ਹਾਏ ਕੀਤੀ ਨਹੀਂ, ਬਲਕਿ ਉੱਥੇ ਬਹਿ ਕੇ ਮੁਸਕਰਾਏ। ਇਹਦਾ ਮਤਲਬ ਦੱਸਦੇ ਆ ਕਿ ਜੀਵਨ 'ਚ ਦੁੱਖ ਵੀ ਆਵੇ, ਜੇ ਅੱਜ ਤੁਹਾਡੇ ਜੀਵਨ ਦੇ ਵਿੱਚ ਦੁੱਖ ਵੀ ਹੈ, ਇਹ ਦੁੱਖਾਂ ਦੀ ਅਗਨੀ ਵੀ ਤੁਹਾਨੂੰ ਸਾੜ ਰਹੀ ਹੈ, ਤਾਂ ਵੀ ਚਿਹਰੇ ਤੇ ਮੁਸਕਰਾਹਟ ਰੱਖੋ ਔਰ ਸ਼ੁਕਰ ਕਰੋ ਉਸ ਦਾ, ਤਾਂ ਤੁਸੀਂ ਦੇਖੋਗੇ ਇਹ ਅੱਗ ਵੀ ਤੁਹਾਡੇ ਵਾਸਤੇ ਠੰਡਕ ਬਣ ਜਾਏਗੀ। ਇਹ ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਜੇ ਤੁਸੀਂ ਮੈਟਾਂ ਤੇ ਬਹਿ ਕੇ ਵੀ ਹਾਏ ਹਾਏ ਕਿਤੇ ਮਰ ਨਾ ਜਾਵਾਂ, ਹਾਏ ਕਿਤੇ ਆਹ ਨਾ ਹੋ ਜਾਵੇ, ਇੱਥੇ ਬਹਿ ਕੇ ਵੀ ਹਾਏ ਹਾਏ ਕਰੀ ਜਾਵੋ, ਤਾਂ ਇਹ ਮੈਟਾਂ ਨੇ ਵੀ ਤੁਹਾਨੂੰ ਤਕਲੀਫ ਦੇਣੀ ਸ਼ੁਰੂ ਕਰ ਦੇਣੀ ਹੈ। ਹੁਣ ਸ਼੍ਰੀ ਰਾਮ ਨੂੰ ਚੌਦਾਂ ਸਾਲ ਦਾ ਬਨਵਾਸ ਮਿਲਿਆ। ਜ਼ਰਾ ਗੌਰ ਕਰਨਾ, ਕੀ ਉਹ ਰੋਏ? ਕਿਸੇ ਨੇ ਰੋਂਦੇ ਦੇਖਿਆ ਉਹਨਾਂ ਨੂੰ ਕਿ ਹਾਏ ਮੈਨੂੰ ਬਨਵਾਸ ਮਿਲ ਗਿਆ? ਹੁਣ ਇੱਕ ਬੰਦੇ ਨੂੰ ਮਾਂ-ਬਾਪ ਕਹਿੰਦੇ ਦੋ ਦਿਨ ਵਾਸਤੇ ਚੱਲ ਨਿਕਲ ਜਾ ਘਰੋਂ ਬਾਹਰ, ਤਾਂ ਬੰਦੇ ਨੇ ਉੱਥੇ ਰੋ ਰੋ ਕੇ ਬੁਰਾ ਹਾਲ ਕਰ ਲਿਆ, ਮੇਰੇ ਬਾਪ ਨੇ ਮੈਨੂੰ ਘਰੋਂ ਕੱਢ ਦਿੱਤਾ। ਛੱਤੀ ਸੌ ਬੰਦੇ ਨੂੰ ਦੱਸਣਾ ਉਹਨੇ ਕਿ ਮੈਨੂੰ ਇਦਾਂ ਕੀਤੀ, ਮੇਰੇ ਨਾਲ ਅਨਿਆਏ ਕਰਤਾ, ਮੇਰੇ ਨਾਲ ਇਦਾਂ ਕੀਤਾ। ਤਾਂ ਸ਼੍ਰੀ ਰਾਮ ਨੇ ਜਦੋਂ ਬਾਪ ਨੇ ਕਿਹਾ ਚੌਦਾਂ ਸਾਲ ਦਾ ਬਨਵਾਸ, ਤੇ ਇੱਕ ਵਾਰ ਨਹੀਂ ਕਿਹਾ ਮੇਰੇ ਨਾਲ ਅਨਿਆਏ ਹੋ ਗਿਆ, ਮੈਂ ਤਾਂ ਰਾਜਾ ਬਣਨਾ ਸੀ, ਆ ਬਾਪ ਨੇ ਮੈਨੂੰ ਚੌਦਾਂ ਸਾਲ ਦਾ ਬਨਵਾਸ ਦੇ ਦਿੱਤਾ, ਇੱਕ ਵਾਰ ਨਹੀਂ ਕਿਹਾ, ਬਲਕਿ ਪੁੱਛਿਆ। ਜਦੋਂ ਕਿਹਾ ਨਾ ਬੇਟਾ ਚੌਦਾਂ ਸਾਲ ਦਾ ਬਨਵਾਸ ਔਰ ਇਹ ਰਾਜ ਭਾਰਤ ਨੂੰ, ਤਾਂ ਸ਼੍ਰੀ ਰਾਮ ਨੇ ਮੁਸਕਰਾ ਕੇ ਪੁੱਛਿਆ, ਜੋ ਆਗਿਆ ਪਿਤਾ ਜੀ, ਇਹ ਦੱਸੋ ਹੁਣ ਜਾਣਾ ਕਿ ਸਵੇਰੇ?
ਯਾਨੀ ਕਿੰਤੂ ਪਰੰਤੂ ਨਹੀਂ ਕੀਤੀ, ਕਹਿੰਦੇ ਜਾਣਾ ਕਦੋਂ ਇਹ ਦੱਸ ਦਿਓ, ਯਾਨੀ ਪਹਿਲਾਂ ਹੀ ਤਿਆਰ ਹੈ ਉਹ। ਔਰ ਇਹ ਗੱਲ ਯਾਦ ਰੱਖੋ, ਅਗਰ ਉਹ ਤਿਆਰ ਸੀ, ਮੁਸਕਰਾਏ, ਉਸ ਮੁਸ਼ਕਿਲ ਦਾ ਸਾਹਮਣਾ ਮੁਸਕਰਾ ਕੇ ਕੀਤਾ, ਤਾਂ ਤਾਂ ਹੀ ਤਾਂ ਉਹਨਾਂ ਨੂੰ ਅੱਜ ਭਗਵਾਨ ਸ਼੍ਰੀ ਰਾਮ ਕਿਹਾ ਜਾਂਦਾ ਹੈ। ਤਾਂ ਜੇ ਉਹ ਵੀ ਉਸ ਬਨਵਾਸ ਮਿਲਣ ਤੇ ਰੋਣ ਲੱਗ ਜਾਂਦੇ ਜਾਂ ਸ਼ਿਕਾਇਤ ਕਰਨ ਲੱਗ ਜਾਂਦੇ, ਸ਼ਿਕਵੇ ਕਰਨ ਲੱਗ ਜਾਂਦੇ, ਤਾਂ ਫਿਰ ਉਹਨਾਂ 'ਚ ਤਾਂ ਆਮ ਇਨਸਾਨ 'ਚ ਫਰਕ। ਸੋ ਇਨਸਾਨ ਆਪਣੇ ਆਪ ਨੂੰ ਬੜਾ ਹਾਈ ਲੈਵਲ ਤੇ ਲੈ ਕੇ ਜਾ ਸਕਦਾ ਅਗਰ ਆਪਣੀ ਸੋਚ ਨੂੰ ਐਸਾ ਰੱਖੇ ਕਿ ਜੇ ਮੇਰੇ ਜੀਵਨ 'ਚ ਮੁਸ਼ਕਿਲ ਵੀ ਆ ਜਾਵੇ, ਮੈਂ ਡਰਨਾ ਨਹੀਂ ਹੈ, ਬਲਕਿ ਮੁਸ਼ਕਿਲ ਦਾ ਸਾਹਮਣਾ ਕਰਨਾ ਹੈ। ਜਿੱਦਾਂ ਅਸੀਂ ਇੱਕ ਸ਼ੇਰ ਕਹੀਦਾ ਹੈ ਕਿ मुश्किलें आ ही गई हैं तो डरने से क्या होगा, अगर मुश्किलें आ ही गई गई हैं तो डरने से क्या होगा, इन मुश्किलों से निकलने का रास्ता ढूंढो साहिब, मरने से क्या होगा। ਕਈ ਬੰਦਾ ਕਹਿੰਦਾ ਮੁਸ਼ਕਿਲ ਆ ਗਈ ਹੁਣ ਤਾਂ ਮਰ ਹੀ ਜਾਵਾਂ, ਜਾਨ ਹੀ ਦੇ ਦੇਵਾਂ ਆਪਣੀ, ਮੇਰਾ ਜੀਣ ਨੂੰ ਦਿਲ ਹੀ ਨਹੀਂ ਕਰਦਾ, ਮੁਸ਼ਕਿਲਾਂ ਹੀ ਬੜੀਆਂ। ਉਹ ਭਾਈ ਮਰਨਾ ਤਾਂ ਉੱਦਾਂ ਵੀ ਇੱਕ ਦਿਨ ਹੈਗਾ ਹੀ ਹੈ, ਹੈ ਕਿ ਨਹੀਂ? ਇਹ ਤਾਂ ਜੀਣ ਦਾ ਰਸਤਾ ਲੱਭਣਾ ਹੈ, ਇਹਨਾਂ ਮੁਸ਼ਕਿਲਾਂ ਚੋਂ ਨਿਕਲਣ ਦਾ ਰਸਤਾ ਲੱਭਣਾ ਹੈ। ਔਰ ਜਿਹੜਾ ਬੰਦਾ ਜੋ ਤਲਾਸ਼ ਕਰਦਾ ਉਹਨੂੰ ਮਿਲਦਾ ਵੀ ਮਿਲਦਾ ਵੀ ਹੈ ਕਿ ਨਹੀਂ? ਫਿਰ ਹੁਣ ਅਗਰ ਇਨਸਾਨ ਦੇ ਜੀਵਨ 'ਚ ਅੱਜ ਕੋਈ ਮੁਸ਼ਕਿਲ ਹੈ, ਅੱਜ ਕੋਈ ਪ੍ਰੋਬਲਮ ਹੈ, ਤਾਂ ਸਭ ਤੋਂ ਪਹਿਲਾਂ ਤਾਂ ਇਹ ਵਿਸ਼ਵਾਸ ਪੈਦਾ ਕਰੋ ਆਪਣੇ ਅੰਦਰ ਕਿ ਜੇ ਮੁਸ਼ਕਿਲ ਹੈ ਤਾਂ ਹਰ ਮੁਸ਼ਕਿਲ ਦਾ ਹੱਲ ਵੀ ਹੈ। ਅਗਰ ਤਾਲਾ ਹੈ ਤਾਂ ਹਰ ਤਾਲੇ ਦੀ ਚਾਬੀ ਵੀ ਹੈ। ਬੋਲੋ ਹੈ ਕਿ ਨਹੀਂ? ਹੁਣ ਅਗਰ ਤੁਹਾਨੂੰ ਕਿਤੇ ਕੋਈ ਮੋਬਾਈਲ ਲੱਭਾ ਮਿਲ ਜਾਵੇ, ਤੁਸੀਂ ਦੇਖੋ ਮੋਬਾਈਲ ਬੜਾ ਵਧੀਆ ਪਰ ਲੌਕ ਲੱਗਾ ਹੋਇਆ ਹੈ, ਹੁਣ ਤੁਹਾਨੂੰ ਨਹੀਂ ਪਤਾ, ਤੇ ਇਹਦਾ ਮਤਲਬ ਇਹ ਨਹੀਂ ਕਿ ਲੌਕ ਦਾ ਕੋਈ ਹੱਲ ਨਹੀਂ ਹੈ, ਹੱਲ ਹੈ ਪਰ ਲੱਭਣ ਵਾਲਾ ਚਾਹੀਦਾ ਹੈ, ਸਮਝਦੇ ਹੋ? ਇਸੇ ਤਰ੍ਹਾਂ ਅਗਰ ਤੁਹਾਡੇ ਜੀਵਨ 'ਚ ਕੁਝ ਮੁਸ਼ਕਿਲਾਂ ਦੇ ਲੌਕ ਲੱਗੇ ਹੋਏ ਹੈ, ਬੰਦਾ ਕਹਿੰਦਾ ਮੇਰੇ ਜੀਵਨ ਮੁਸ਼ਕਿਲਾਂ ਹੀ ਬੜੀਆਂ ਹੈ, ਤਾਂ ਉਸ ਵੇਲੇ ਇਹ ਸੋਚ ਕੇ ਨਿਰਾਸ਼ ਹੋ ਕੇ ਬੈਠਣ ਦੀ ਲੋੜ ਨਹੀਂ ਹੈ ਕਿ ਪਤਾ ਨਹੀਂ ਇਹ ਮੁਸ਼ਕਿਲਾਂ ਨੂੰ ਦੂਰ ਹੋਣੀਆਂ ਕਿ ਨਹੀਂ ਹੋਣਾ, ਕਿਤੇ ਮੁਸ਼ਕਿਲਾਂ ਮੇਰੀ ਜਾਨ ਹੀ ਲੈ ਲੈਣ, ਕਿਉਂਕਿ ਕਈ ਵਾਰ ਦੇਖਿਆ ਅਸੀਂ, ਸਮਝਦੇ ਹੋ ਕਿ ਨਹੀਂ? ਜਿੱਦਾਂ ਪਿੱਛੇ ਜੇ ਕਰੋਨਾ ਆਇਆ ਸੀ, ਸ਼ਾਇਦ ਤੁਸੀਂ ਵੀ ਜੇ ਮੈਨੂੰ ਕਰੋਨਾ ਹੋ ਗਿਆ ਮੈਂ ਤਾਂ ਖੁਦਕੁਸ਼ੀ ਕਰ ਲੈਣੀ, ਜਾਨ ਦੇ ਦੇਣੀ, ਔਰ ਕਈਆਂ ਨੇ ਜਾਨ ਦਿੱਤੀ ਵੀ, ਹਾਏ ਮੈਨੂੰ ਕਰੋਨਾ ਹੋ ਗਿਆ। ਉਹ ਭਾਈ ਚੌਦਾਂ ਦਿਨ ਵੇਟ ਹੀ ਕਰ ਲੈ, ਮਰਨਾ ਤਾਂ ਹੈ ਹੀ, ਆਪਣੀ ਜਾਨ ਦੇਣ ਨਾਲ ਕੀ ਹੋਣਾ ਹੈ? ਚੌਦਾਂ ਦਿਨ ਹਿੰਮਤ ਨਾ ਕਰ ਲੈ, ਚੌਦਾਂ ਦਿਨ ਦੀ ਗੱਲ ਹੈ, ਚੌਦਾਂ ਦਿਨ ਤੋਂ ਬਾਅਦ ਮੈਂ ਸਵਸਥ ਹੋ ਜਾਣਾ ਹੈ। ਤਾਂ ਫਿਰ ਤਾਂ ਬੰਦਾ ਹਿੰਮਤ ਵਾਲਾ ਹੈ। ਜੇ ਮੈਨੂੰ ਇਹ ਹੋ ਗਿਆ ਮੈਂ ਮਰ ਜਾਣਾ, ਤਾਂ ਫਿਰ ਆਹ ਕਾਹਦੀ ਹਿੰਮਤ ਹੋਈ, ਆਹ ਕਾਹਦੀ ਸਮਝ ਹੋਈ? ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜੀ ਚੀਜ਼ ਮੌਤ ਹੈ ਨਾ, ਇਹ ਤੁਸੀਂ ਕੋਸ਼ਿਸ਼ ਕਰੋ ਜਾਂ ਨਾ ਕਰੋ ਇੱਕ ਦਿਨ ਆਣੀ ਹੈ, ਇਹਨੂੰ ਰੋਕਿਆ ਜਾ ਸਕਦਾ। ਉਹ ਕੋਸ਼ਿਸ਼ ਤਾਂ ਅਸੀਂ ਇਹ ਕਰਨੀ ਹੈ ਕਿ ਮਰਨਾ ਤਾਂ ਇੱਕ ਦਿਨ ਸਭ ਨੇ ਹੀ ਹੈ, ਪਰ ਅਸੀਂ ਕਿੱਦਾਂ ਹਰ ਦਿਨ ਨੂੰ ਖੁਸ਼ੀ ਨਾਲ ਜੀਏ, ਅਸੀਂ ਉਹ ਰਸਤਾ ਲੱਭਣਾ ਹੈ। ਕਿੱਦਾਂ ਅਸੀਂ ਹਰ ਦਿਨ ਨੂੰ ਆਨੰਦ ਨਾਲ ਜੀਏ, ਕਿੱਦਾਂ ਅਸੀਂ ਆਪਣੇ ਜੀਵਨ ਨੂੰ, ਆਪਣੇ ਜਨਮ ਨੂੰ ਸਫਲ ਬਣਾਈਏ, ਅਸੀਂ ਰਸਤਾ ਉਹ ਤਲਾਸ਼ ਕਰਨਾ ਹੈ ਜਿਹੜਾ ਮੁਸ਼ਕਿਲਾਂ 'ਚ ਗੁਜ਼ਰ ਕੇ ਸਾਨੂੰ ਕਾਮਯਾਬੀ ਤੱਕ ਲੈ ਜਾਵੇ। ਕਿਉਂਕਿ ਮਹਾਨ ਤਾਂ ਇਹਦੇ 'ਚ ਹੀ ਹੈ। ਮਹਾਨ ਕਿਹਨਾਂ ਨੂੰ ਕਿਹਾ ਜਾਂਦਾ ਹੈ? ਜਿਹੜੇ ਮੁਸ਼ਕਿਲਾਂ ਨੂੰ ਦੇਖ ਕੇ ਡਰ ਕੇ ਬਹਿ ਜਾਣ ਜਾਂ ਜਿਹੜੇ ਮੁਸ਼ਕਿਲਾਂ 'ਚ ਗੁਜ਼ਰ ਕੇ ਆਪਣੀ ਮੰਜ਼ਿਲ ਤੱਕ ਪਹੁੰਚਣ। ਤੁਹਾਡੀਆਂ ਨਜ਼ਰਾਂ 'ਚ ਮਹਾਨ ਕੌਣ ਹੈ? ਜਵਾਬ ਦੇ ਦਿਓ।
ਆਵਾਜ਼ ਨਹੀਂ ਆਈ, ਗੱਲ ਸਮਝ ਆਈ ਕਿ ਨਹੀਂ? ਦੁਬਾਰਾ ਦੁਹਰਾਈਏ। ਤੁਹਾਡੀ ਨਜ਼ਰਾਂ 'ਚ ਮਹਾਨ ਕੌਣ ਹੈ? ਸਾਹਮਣੇ ਮੁਸ਼ਕਿਲਾਂ ਦੇਖੀਆਂ, ਪਰੇਸ਼ਾਨੀਆਂ ਦੇਖੀਆਂ, ਤਾਂ ਆਪਣੀ ਜਾਨ ਦੇ ਦੇਣ ਜਾਂ ਡਰ ਕੇ ਬਹਿ ਜਾਣ, ਨਹੀਂ ਭਾਈ ਆਹ ਕੰਮ ਮੈਂ ਨਹੀਂ ਕਰ ਸਕਦਾ, ਉਹ ਮਹਾਨ ਹੈ। ਜਾਂ ਸਾਹਮਣੇ ਬੜੀ ਤੋਂ ਬੜੀ ਮੁਸੀਬਤ ਹੋਵੇ, ਮੁਸ਼ਕਿਲ ਹੋਵੇ, ਉਹ ਕਹੇਗਾ ਕੋਈ ਨਹੀਂ, ਟੱਕਰ ਲਵਾਂਗੇ ਇਹਦੇ ਨਾਲ, ਲੜਾਂਗੇ ਇਹਦੇ ਨਾਲ, ਇਹ ਮੁਸ਼ਕਿਲ ਨੂੰ ਹਰਾਵਾਂਗੇ ਔਰ ਆਪਣੀ ਮੰਜ਼ਿਲ ਤੇ ਪਹੁੰਚ ਕੇ ਦਿਖਾਵਾਂਗੇ। ਤਾਂ ਫਿਰ ਕਿਹਨੂੰ ਕਹਿੰਦੇ ਮਹਾਨ? ਜਵਾਬ ਦੇ ਦਿਓ। ਹੁਣ ਤੁਸੀਂ ਕੀ ਬਣਨਾ ਹੈ ਫਿਰ? ਮਹਾਨ ਬਣਨਾ ਹੈ ਤਾਂ ਮੁਸ਼ਕਿਲਾਂ ਤੋਂ ਕਿਉਂ ਡਰਦੇ ਹੋ? ਫਿਰ ਮੁਸ਼ਕਿਲਾਂ ਨੂੰ ਦੇਖ ਕੇ ਹਾਏ ਹਾਏ ਕਿਉਂ ਕਰਦੇ ਹੋ? ਫਿਰ ਮੁਸ਼ਕਿਲਾਂ ਨੂੰ ਦੇਖ ਕੇ ਘਬਰਾਉਂਦੇ ਕਿਉਂ, ਫਿਕਰ ਕਿਉਂ ਕਰਦੇ ਹੋ? ਬਲਕਿ ਜੇ ਸਾਹਮਣੇ ਮੁਸ਼ਕਿਲ ਹੈ ਤਾਂ ਫਿਰ ਸੋਚੋ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਮੁਸ਼ਕਿਲ ਨਾਲ ਟਕਰਾਵਾਂਗੇ, ਮੁਸ਼ਕਿਲ ਨੂੰ ਹਰਾਵਾਂਗੇ ਤਾਂ ਕਾਮਯਾਬ ਹੋ ਕੇ ਦਿਖਾਵਾਂਗੇ। ਐਸੀ ਸੋਚ ਨਾਲ ਅੱਗੇ ਵਧੀਏ, ਕਿਉਂਕਿ ਬਹੁਤ ਵਾਰ ਕੀ ਹੁੰਦਾ ਹੈ, ਅਸੀਂ ਬੈਠੇ ਬੈਠੇ ਸੋਚਦੇ ਮੁਸ਼ਕਿਲ ਬਹੁਤ ਬੜੀ ਹੈ, ਪਰ ਜਦੋਂ ਸਾਹਮਣਾ ਕਰਦੇ ਹਾਂ ਤਾਂ ਮੁਸ਼ਕਿਲ ਹੁੰਦੀ ਕੁਝ ਵੀ ਨਹੀਂ ਹੈ। ਬੰਦਾ ਕਹਿੰਦਾ ਆਹੀ ਸੀ। ਜ਼ਰਾ ਸਮਝਣਾ ਸਾਰਿਆਂ ਨੇ, ਕਿਉਂਕਿ ਇਹ ਕਹਾਣੀ ਅਸੀਂ ਕਈ ਵਾਰ ਦੱਸੀ ਹੈ ਐਲਪਸ ਪਰਬਤ ਬਾਰੇ, ਕਿ ਜਦੋਂ ਹਿਟਲਰ ਆਪਣੇ ਨੈਪੋਲੀਅਨ ਸੀ ਨਾ, ਸਮਰਾਟ ਨੈਪੋਲੀਅਨ ਦੀ ਗੱਲ ਹੈ, ਜ਼ਰਾ ਸਮਝਣਾ ਕਿ ਨੈਪੋਲੀਅਨ ਦੇ ਸਮੇਂ ਨੈਪੋਲੀਅਨ ਆਪਣੀ ਸੈਨਾ ਨੂੰ ਲੈ ਕੇ ਜਾਣਾ ਚਾਹੁੰਦਾ ਸੀ ਕਿਸੇ ਰਾਜੇ ਦੇ ਆਕਰਮਣ ਕਰਨ ਵਾਸਤੇ, ਕਿਸੇ ਦੇਸ਼ ਨੂੰ ਜਿੱਤਣ ਵਾਸਤੇ, ਪਰ ਰਸਤੇ 'ਚ ਹੀ ਐਲਪਸ ਪਰਬਤ, ਔਰ ਕਿਹਾ ਜਾਂਦਾ ਹੈ ਕਿ ਲਿਖਿਆ ਗਿਆ ਸੀ ਕਿ ਐਲਪਸ ਪਰਬਤ ਨੂੰ ਅੱਜ ਤੱਕ ਕਿਸੇ ਨੇ ਪਾਰ, ਉਹਨੂੰ ਮੌਤ ਦੀ ਘਾਟੀ ਕਿਹਾ ਜਾਂਦਾ ਸੀ, ਜੋ ਲਿਖਣ ਚਾਹੁੰਦਾ ਸੀ ਉਸ ਵੇਲੇ ਕਿ ਇਹ ਪਰਬਤ ਮੌਤ ਦੀ ਘਾਟੀ ਹੈ, ਜਿਹੜਾ ਵੀ ਇਹਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦਾ ਕਦੀ ਉਹ ਮੁੜ ਕੇ ਜਿੰਦਾ ਆਇਆ ਹੀ ਨਹੀਂ, ਕਦੀ ਉਹ ਬਚਿਆ ਹੀ ਨਹੀਂ। ਹੁਣ ਨੈਪੋਲੀਅਨ ਜਦੋਂ ਚੱਲਿਆ ਆਪਣੀ ਸੈਨਾ ਦੇ ਨਾਲ, ਕੱਲਾ ਨਹੀਂ ਗਿਆ, ਆਪਣੀ ਸੈਨਾ, ਹਜ਼ਾਰਾਂ ਸੈਨਿਕ ਸੀ ਨਾਲ ਉਹਦੇ। ਤਾਂ ਹੁਣ ਉਹ ਐਲਪਸ ਪਰਬਤ ਬਾਰੇ ਜਦੋਂ ਸੈਨਿਕਾਂ ਨੂੰ ਪਤਾ ਲੱਗਾ, ਕਿਉਂਕਿ ਜੇ ਘੁੰਮ ਕੇ ਜਾਂਦੇ ਤਾਂ ਕਈ ਮਹੀਨਿਆਂ ਦਾ ਸਫ਼ਰ ਸੀ, ਪਰ ਜੇ ਪਰਬਤ ਦੇ ਉੱਪਰ ਦੀ ਜਾਂਦੇ ਤਾਂ ਪੰਦਰਾਂ ਵੀਹ ਦਿਨਾਂ 'ਚ ਹੀ ਪਹੁੰਚ ਜਾਣਾ ਸੀ। ਤਾਂ ਨੈਪੋਲੀਅਨ ਨੇ ਸੋਚਿਆ ਕਿ ਘੁੰਮ ਕੇ ਕਿਉਂ ਜਾਣਾ, ਅਸੀਂ ਐਲਪਸ ਪਰਬਤ ਦੇ ਉੱਪਰ ਦੀ ਜਾਂਦੇ ਹਾਂ। ਤਾਂ ਜਦੋਂ ਸੈਨਿਕਾਂ ਨੂੰ ਪਤਾ ਲੱਗਾ ਕਿ ਐਲਪਸ ਪਰਬਤ ਦੇ ਉੱਪਰ ਦੀ ਜਾਣਾ ਹੈ, ਤਾਂ ਭਾਈ ਐਲਪਸ ਪਰਬਤ ਬਾਰੇ ਤਾਂ ਦੱਸਿਆ ਗਿਆ ਕਿ ਜਿਹੜਾ ਵੀ ਇਹਨੂੰ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਇਹ ਤੇ ਜਾਂਦਾ ਹੈ, ਉਹ ਕਦੀ ਜੀਂਦਾ ਵਾਪਸ ਨਹੀਂ ਆਉਂਦਾ, ਕਿਉਂਕਿ ਇਹ ਤਾਂ ਮੌਤ ਦੀ ਘਾਟੀ ਹੈ। ਸੈਨਿਕ ਡਰਨ ਲੱਗ ਗਏ। ਜਦੋਂ ਸਮਰਾਟ ਨੈਪੋਲੀਅਨ ਨੇ ਦੇਖਿਆ ਕਿ ਮੇਰੇ ਸੈਨਾ ਡਰੀ ਹੋਈ ਹੈ, ਤਾਂ ਉਸ ਵੇਲੇ ਉਹਨਾਂ ਪਤਾ ਕੀ ਕਿਹਾ? ਉਹ ਸੈਨਿਕਾਂ ਨੂੰ ਕਿਹਾ, ਰੁਕੋ, ਡਰ ਡਰ ਕਿਉਂ ਰਹੇ ਹੋ? ਮੰਨਿਆ ਅੱਜ ਤੱਕ ਕਿਸੇ ਨੇ ਐਲਪਸ ਪਰਬਤ ਪਾਰ ਨਹੀਂ ਕੀਤਾ, ਮੰਨਿਆ ਦੁਨੀਆ ਨੂੰ ਮੌਤ ਦੀ ਘਾਟੀ ਕਹਿੰਦੀ ਹੈ, ਪਰ ਤੁਸੀਂ ਡਰੋ ਨਾ, ਐਦਾਂ ਕਰਦੇ ਅਸੀਂ ਚੱਲਦੇ ਹਾਂ, ਕਿਉਂਕਿ ਮੈਂ ਐਲਪਸ ਪਰਬਤ ਦੇਖਿਆ ਹੈ। ਮੈਂ ਐਲਪਸ ਪਰਬਤ ਹਾਲਾਂਕਿ ਦੇਖਿਆ ਉਹਨਾਂ ਵੀ ਨਹੀਂ ਸੀ, ਪਰ ਕਹਿਣਾ ਪਿਆ ਸੈਨਿਕਾਂ ਦੀ ਹਿੰਮਤ ਵਧਾਉਣ ਨੂੰ। ਕਹਿੰਦੇ ਮੈਂ ਐਲਪਸ ਪਰਬਤ ਦੇਖਿਆ ਹੈ, ਜਦੋਂ ਉਹ ਪਰਬਤ ਆਏਗਾ ਮੈਂ ਤੁਹਾਨੂੰ ਦੱਸ ਦਊਂਗਾ, ਆਹ ਪਰਬਤ ਆ ਗਿਆ, ਫਿਰ ਤੁਸੀਂ ਦੇਖ ਲਿਓ ਇਹਨੂੰ ਪਾਰ ਕਰਨਾ ਜਾਂ ਨਹੀਂ। ਜੇ ਤੁਹਾਨੂੰ ਲੱਗੇਗਾ ਅਸੀਂ ਨਹੀਂ ਪਾਰ ਕਰ ਸਕਦੇ ਵਾਪਸ ਆ ਜਾਵਾਂਗੇ, ਜੇ ਲੱਗਾ ਕਰ ਸਕਦੇ ਅੱਗੇ ਚੱਲ ਜਾਵਾਂਗੇ।
ਸਮਝਦੇ ਹੋ ਕਿ ਨਹੀਂ? ਕਿਉਂਕਿ ਜਿੱਦਾਂ ਬੰਦਾ ਕਹਿੰਦਾ ਘਰੇ ਹੀ ਡਰੀ ਜਾਵੇ, ਤਾਂ ਬੰਦਾ ਕਹਿੰਦਾ ਪਹਿਲਾਂ ਪਹਾੜ ਜਾ ਕੇ ਦੇਖ ਤਾਂ ਲੈ, ਉਹਨੂੰ ਦੇਖ ਕੇ ਜੇ ਲੱਗੇਗਾ ਮੈਂ ਚੜ੍ਹ ਜਾਊਂ ਤਾਂ ਚੜ੍ਹ ਜਾਵਾਂਗੇ, ਨਹੀਂ ਤਾਂ ਘਰੋਂ ਉੱਥੋਂ ਵਾਪਸ ਆ ਜਾਵਾਂਗੇ, ਘਰ ਬੈਠੇ ਕਿਉਂ ਡਰੀ ਜਾਣਾ। ਨੈਪੋਲੀਅਨ ਨੇ ਇਹੀ ਗੱਲ ਕਹੀ। ਸੈਨਿਕ ਕਹਿੰਦੇ ਆਹ ਗੱਲ ਤਾਂ ਠੀਕ ਹੈ, ਪਹਿਲਾਂ ਇੱਕ ਵਾਰ ਪਰਬਤ ਤੱਕ ਚੱਲ ਤਾਂ ਜਾਈਏ, ਜਾ ਕੇ ਉਹਨੂੰ ਦੇਖ ਤਾਂ ਲਈਏ, ਫਿਰ ਜੇ ਲੱਗੂਗਾ ਸਾਨੂੰ ਕਿ ਅਸੀਂ ਪਾਰ ਕਰ ਸਕਦੇ ਹਾਂ ਤਾਂ ਫਿਰ ਅੱਗੇ ਵਧਾਂਗੇ, ਤਾਂ ਜੇ ਲੱਗੇਗਾ ਮੌਤ ਦੀ ਘਾਟੀ ਭਾਈ ਇਹਨੂੰ ਪਾਰ ਕਰਨਾ ਔਖਾ, ਤਾਂ ਸਾਡਾ ਸਮਰਾਟ ਤਾਂ ਆਪ ਕਹਿ ਰਿਹਾ, ਫਿਰ ਵਾਪਸ ਆ ਜਾਵਾਂਗੇ, ਦੇਖਣ 'ਚ ਕੀ ਹਰਜ ਹੈ। ਸਾਰੇ ਸੈਨਿਕ ਮੰਨ ਗਏ, ਹਾਂ ਆਹ ਸਮਰਾਟ ਨੇ ਗੱਲ ਵਧੀਆ ਕੀਤੀ, ਪਹਿਲਾਂ ਦੇਖ ਲਈਏ, ਜੇ ਸਾਡੇ ਵੱਸ ਦੀ ਗੱਲ ਹੋਈ ਅੱਗੇ ਜਾਵਾਂਗੇ, ਨਹੀਂ ਤਾਂ ਵਾਪਸ। ਕਹਿੰਦੇ ਨੈਪੋਲੀਅਨ ਕਹਿੰਦਾ ਆ ਜਾਓ ਬਈ, ਜਦੋਂ ਐਲਪਸ ਪਰਬਤ ਆਏਗਾ ਮੈਂ ਦੱਸ ਦਊਂ ਤੁਹਾਨੂੰ, ਇਸ਼ਾਰਾ ਕਰ ਦੂੰ ਆਹ ਪਰਬਤ ਆ, ਤੁਸੀਂ ਵੀ ਦੇਖ ਲੈਣਾ। ਹੁਣ ਜਦੋਂ ਤੁਰੇ ਜਾ ਰਹੇ ਆ ਤੁਰੇ ਜਾ ਰਹੇ ਆ ਤਾਂ ਕਹਿੰਦੇ ਅੱਗੇ ਇੱਕ ਮਾਈ ਮਿਲੀ, ਬੁੜੀ ਮਾਈ, ਉਹ ਸਮਰਾਟ ਨੂੰ ਜਾਣਦੀ ਸੀ। ਕਹਿੰਦੀ ਇਹ ਸਮਰਾਟ ਕਿੱਧਰ ਜਾ ਰਹੇ ਹੋ? ਨੈਪੋਲੀਅਨ ਨੇ ਕਿਹਾ ਮੈਂ ਇਹ ਪਰਬਤ ਦੀ ਪਾਰ ਕਰਨ ਜਾ ਰਿਹਾ। ਉਹ ਕਹਿੰਦੀ ਐਲਪਸ ਪਰਬਤ ਮੌਤ ਦੀ ਘਾਟੀ, ਅੱਜ ਤੱਕ ਕਿਸੇ ਨੇ ਇਹਨੂੰ ਪਾਰ ਨਹੀਂ ਕੀਤਾ, ਕੋਈ ਇੱਕ ਇਨਸਾਨ ਪਾਰ ਨਹੀਂ ਕਰ ਸਕਿਆ, ਤੁਸੀਂ ਹਜ਼ਾਰਾਂ ਕਿੱਥੇ ਜਾ ਰਹੇ ਹੋ? ਇਹ ਮੁਸ਼ਕਿਲ ਹੈ, ਅਸੰਭਵ ਹੈ, ਨਹੀਂ ਹੋ ਸਕਦਾ। ਜਦੋਂ ਇੰਨੀ ਗੱਲ ਕਹੀ ਨਾ, ਨੈਪੋਲੀਅਨ ਆਪਣੇ ਗਲ ਚੋਂ ਮੋਤੀਆਂ ਦਾ ਹਾਰ ਉਤਾਰ ਕੇ ਮਾਈ ਨੂੰ ਦਿੱਤਾ। ਕਹਿੰਦੇ ਲੈ ਮਾਈ ਇਹ ਹਾਰ ਰੱਖੋ। ਕਹਿੰਦੀ ਕਾਹਦੇ ਵਾਸਤੇ? ਕਹਿੰਦੇ ਦੱਸਣ ਵਾਸਤੇ ਕਿ ਅਸੰਭਵ ਹੈ, ਇਹਨੂੰ ਕੋਈ ਪਾਰ ਨਹੀਂ ਕਰ ਸਕਿਆ। ਕਹਿੰਦੇ ਨੇ ਅਸੀਂ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜਾ ਕੰਮ ਕੋਈ ਨਾ ਕਰ ਸਕਿਆ ਉਹੀ ਕੰਮ ਕਰਨ 'ਚ ਤਾਂ ਮਜ਼ਾ ਆਉਂਦਾ ਹੈ। ਜਿਹੜਾ ਕੰਮ ਹਜ਼ਾਰਾਂ ਕਰ ਚੁੱਕੇ ਤੁਸੀਂ ਕਰ ਲਿਆ, ਕਾਹਦੀ ਬਹਾਦਰੀ? ਜਵਾਬ ਦੇ ਦਿਓ ਜ਼ਰਾ ਸਾਨੂੰ, ਬਹਾਦਰੀ ਹੈ ਕੋਈ? ਬਹਾਦਰੀ ਤਾਂ ਉਹਦੇ 'ਚ ਹੈ ਜਿਹੜਾ ਕੰਮ ਕੋਈ ਨਾ ਕਰ ਸਕੇ, ਜਿਹੜੇ ਕੰਮ ਤੋਂ ਦੁਨੀਆ ਡਰਦੀ ਹੈ, ਜਦੋਂ ਮੈਂ ਉਹ ਕਰਕੇ ਦਿਖਾਊਂਗਾ ਤਾਂ ਮਹਾਨ ਵੀ। ਹੁਣ ਕਹਿੰਦੇ ਆ ਨੈਪੋਲੀਅਨ ਤੁਰ ਪਿਆ ਸੈਨਾ ਨੂੰ ਲੈ ਕੇ, ਸੈਨਿਕ ਮਗਰ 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 ਮਗਰ, ਪਹਾੜ ਪਹਿਲਾ ਚੜਿਆ, ਦੂਜਾ ਚੜਿਆ। ਸੈਨਿਕ ਪੁੱਛਦੇ ਰਹੇ ਸਮਰਾਟ ਐਲਪਸ ਪਰਬਤ ਆ ਗਿਆ? ਉਹ ਕਹਿੰਦੇ ਨਹੀਂ ਹਾਲੇ ਅੱਗੇ ਆ ਹਾਲੇ। ਸੈਨਿਕ ਮਗਰ ਮਗਰ ਚੱਲਦੇ ਗਏ ਚੱਲਦੇ ਗਏ ਚੱਲਦੇ ਗਏ, ਘਾਟੀਆਂ ਆਂਦੀਆਂ ਗਈਆਂ, ਨੈਪੋਲੀਅਨ ਉਹਨਾਂ ਨੂੰ ਲੈ ਕੇ ਉਹਨਾਂ ਘਾਟੀਆਂ ਦੇ ਉੱਪਰ ਦੀ ਗੁਜ਼ਰਦਾ ਗਿਆ। ਸੈਨਿਕ ਪੁੱਛਦੇ ਐਲਪਸ ਬਸ ਆਉਣ ਵਾਲਾ ਹੀ ਹੈ, ਆਉਣ ਵਾਲਾ ਹੀ ਐਲਪਸ ਪਰਬਤ, ਫਿਕਰ ਨਾ ਕਰੋ ਮੈਂ ਦੱਸ ਦੂੰ ਤੁਹਾਨੂੰ। ਸੈਨਿਕ ਮਗਰ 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 ਮਗਰ, ਨੈਪੋਲੀਅਨ ਚੱਲਦੇ ਚੱਲਦੇ ਪੰਦਰਾਂ ਵੀਹ ਦਿਨ ਦਾ ਸਫ਼ਰ ਕਰਕੇ ਨਾ ਜਦੋਂ ਪਹਾੜ ਉਤਰੇ ਥੱਲੇ ਤਾਂ ਸੈਨਿਕਾਂ ਨੇ ਕਿਹਾ ਮਹਾਰਾਜ ਐਲਪਸ ਪਰਬਤ ਕਿੱਥੇ ਹੈ? ਉਹ ਕਹਿੰਦੇ ਪਾਗਲੋ ਪਾਰ ਵੀ ਕਰ ਗਏ ਤੁਸੀਂ, ਐਲਪਸ ਪਰਬਤ ਹੀ ਤਾਂ ਲੰਘ ਕੇ ਆਏ ਆ ਅਸੀਂ। ਉਹ ਕਹਿੰਦੇ ਹੈ ਲੰਘ ਗਏ? ਨੈਪੋਲੀਅਨ ਕਹਿੰਦਾ ਹਾਂ ਲੰਘ ਗਏ, ਇਹ ਐਲਪਸ ਪਰਬਤ ਹੀ ਸੀ। ਸੋ ਇਹ ਲੋਕਾਂ ਨੇ ਐਵੇਂ ਹਊਆ ਬਣਾਇਆ ਹੋਇਆ ਸੀ।